ਆਲੂਆਂ 'ਚ ਫਲੀਆਂ ਪਾਈਏ ਗਮਾਰੇ ਦੀਆਂ ਕਿ ਚੌਲੇ ਬਣਾ ਲਈਏ?
ਮੰਮੀ, ਦੇਖ ਲਓ ਤੁਸੀਂ ਕੀ ਪਾਉਣਾਗਾ, ਮੈਂ ਤਾਂ ਕਹਿੰਦੀ ਫਲੀਆਂ ਹੀ ਪਾ ਲੈਂਦੇ ਆ, ਫਲੀਆਂ ਵੀ ਵਧੀਆ ਲੱਗਦੀਆਂ ਵਿੱਚ ਆਲੂਆਂ ਦੇ।
ਹਾਂ, ਠੀਕ ਹੈ, ਦੇਖ ਲਾਂਗੇ ਭਾਈ। ਚੱਲ ਆਲੂ ਜਿਹੇ ਚੀਰ ਲੈਣੀ ਪਹਿਲਾਂ, ਫਿਰ ਫਲੀਆਂ ਚੀਰ ਲੈਣੀ। ਆ ਕਿਹਦਾ ਵੱਜ ਗਿਆ?
ਆ ਫੋਨ ਆਈ ਜਾਂਦਾ, ਪਤਾ ਨਹੀਂ ਕਿਹਦਾ ਆਈ ਜਾਂਦਾ। ਹੈਲੋ।
ਹਾਂਜੀ, ਤੁਹਾਡਾ ਪਾਰਸਲ ਸੀਗਾ ਅਜੀਓ ਤੋਂ।
ਅੱਛਾ ਵੀਰੇ, ਕਿੱਥੇ ਜੇ ਖੜੇ ਆ ਤੁਸੀਂ?
ਮੈਂ mansa ਬੁਢਲਾਡਾ ਰੋਡ ਤੇ ਹਾਂ ਜੀ।
ਠੀਕ ਆ ਵੀਰੇ, ਉੱਥੇ ਨਾ mansa ਸਾਈਡ ਇੱਧਰ ਬੁਢਲਾਡੇ ਦੇ ਨਹੀਂ ਤਿੰਨ ਕੋਠੀਆਂ, ਤੁਸੀਂ ਉੱਥੇ ਆ ਜਾਓ।
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਮੈਂ ਬਾਹਰ ਕੇ ਆ ਕੇ ਕਾਲ ਕਰਦਾ ਜੀ ਤੁਹਾਨੂੰ।
ਠੀਕ ਆ ਵੀਰੇ, ਤੁਸੀਂ ਜਦੋਂ ਆ ਗਏ ਤੁਸੀਂ ਕਾਲ ਕਰ ਦਿਓ ਨੇੜੇ।
ਹਾਂਜੀ।
ਠੀਕ ਆ ਵੀਰੇ ਫਿਰ।
ਓਕੇ।
ਓਕੇ।
ਕਿਹਦਾ ਸੀਗਾ ਗਗਨ?
ਬੀਬੀ, ਤੂੰ ਕੀ ਲੈਣਾ, ਫੋਨ ਦਾ ਕੀ ਆ?
ਲੈ ਕਰੀ ਜਾਂਦੀ ਸੀ ਕੋਈ, ਐਂ ਲੱਗਦਾ ਸੀ ਜਿਵੇਂ ਮੁੰਡਾ ਜਿਹਾ ਬੋਲੀ ਜਾਂਦਾ ਵਿੱਚ।
ਨਹੀਂ, ਤੇਰਾ ਕੋਈ ਲੱਲਾ ਖੱਖਾ ਨਹੀਂ ਹੈਗਾ ਬੀਬੀ, ਤੂੰ ਮੈਨੂੰ ਪੁੱਛਣਾ ਬਸ ਕਿਹਦਾ ਸੀਗਾ, ਜਿਹਦਾ ਆ ਜਾਊਗਾ ਆਪੇ ਪਤਾ ਲੱਗ ਜੂ ਤੈਨੂੰ।
ਲੈ, ਅਜੇ ਆਪੇ ਪਤਾ ਲੱਗ ਜੂ, ਤਾਂ ਵੀ ਪਤਾ ਤਾਂ ਲੱਗੇ ਮਾੜਾ ਮੋਟਾ। ਐਂ ਤਾਂ ਫੋਨ ਆ ਹੀ ਜਾਣਗੇ, ਪਤਾ ਵੀ ਲੱਗੇ ਵੀ ਕਿਹਦਾ।
ਲੈ ਹੁਣ ਬੀਬੀ, ਤੂੰ ਗਾਹਾਂ ਦੀ ਗਾਹਾਂ ਵਧੀ ਜਾਂਦੀ ਹੈਗੀ।
ਹੋਰ?
ਸੌ ਕੰਮ ਹੁੰਦੇ ਹੈਗੇ।
ਲੈ।
ਤੈਨੂੰ ਕੀ ਪਤਾ ਹੁਣ ਮੈਂ ਜੌਬ ਤੇ ਲੱਗੀ ਹੋਈ ਆ ਮੈਂ।
ਫਿਰ ਐਂ ਪੁੱਛੇ, ਤੂੰ ਕਹਦੇ ਵੀ ਮੈਂ ਕੋਈ ਉਸ ਦਾ ਸੀਗਾ, ਤੂੰ ਤਾਂ ਅਕੇਲਾ ਕਿਸੇ ਦਾ ਹੋਊਗਾ, ਕਿਸੇ ਦਾ ਐ ਕਿਵੇਂ ਹੋ?
ਕੰਮ ਵਾਲਿਆਂ ਦੇ ਫੋਨ ਆਉਣੇ, ਹੋਰ ਮੇਰੇ ਕੋਲ ਕਿਹਦੇ ਫੋਨ ਆਉਣੇ ਹੈਗੇ? ਤੈਨੂੰ ਪਤਾ ਤਾਂ ਹੈਗਾ ਮੈਂ ਰੋਜ਼ ਜਾਨੀ ਆ ਜੌਬ ਤੇ।
ਠੀਕ ਹੈ, ਦੇਖ ਲਵਾਂਗੀ ਭਾਈ।
ਬਾਹਲੇ ਅੰਤਰੇ ਜਿਹੇ ਨਾ ਲਿਆ ਕਰ ਮੰਮੀ ਤੂੰ, ਬਾਹਲੇ ਬਹੁਤ ਜ਼ਿਆਦਾ ਲੈਨੀ ਆ।
ਹੋਰ ਫਿਰ ਅੰਤਰੇ ਤਾਂ ਲੈਣੇ ਪੈਣਗੇ।
ਹੁਣ ਮੈਂ ਕਿਹੜਾ ਕੋਈ ਹੋਰ ਥਾਵਾਂ ਤੇ ਤੁਰੀ ਫਿਰਦੀ ਆ, ਤੈਨੂੰ ਪਤਾ ਹੀ ਹੈ ਮੈਂ ਕਿੱਥੇ ਲੱਗੀ ਮੈਂ, ਉਹਨਾਂ ਦੇ ਫੋਨ ਆਉਣੇ ਕੰਮ ਵਾਲਿਆਂ ਦੇ, ਹੋਰ ਕਿਹਦੇ ਆਉਣੇ ਆਗੇ?
ਸ਼ਾਬਾਸ਼, ਚੁੱਪ ਕਰਾ ਦਿੰਦੀ ਹਾਂ ਤੁਸੀਂ ਤਾਂ, ਪੁੱਛੋ ਵੀ ਨਾ।
ਨਾ ਦੀਦੀ ਕਿੱਥੇ ਹੈਗੀ?
ਦੀਦੀ ਸਾਰਾ ਕੰਮ ਕਰਕੇ ਹੁਣ ਬਿੰਦ ਪਈ ਐ।
ਹੈਲੋ, ਹਾਂ ਵੀਰੇ।
ਹਾਂਜੀ, ਮੈਂ ਬਾਹਰ ਅੱਗੇ ਖੜਿਆ ਹੈਗਾ ਤੁਹਾਡਾ ਪਾਰਸਲ ਲੈ ਕੇ।
ਠੀਕ ਆ ਵੀਰੇ, ਮੈਂ ਆਉਣੀ ਹੈਗੀ, ਇੱਕ ਮਿੰਟ ਤੁਸੀਂ ਇੱਥੇ ਰੁਕ ਜਾਓ।
ਹਾਂਜੀ ਹਾਂਜੀ।
ਆ ਗਈ, ਆ ਗਈ। ਲੈ ਖੜਾ ਵੀਰਾ। ਸਤਿ ਸ਼੍ਰੀ ਅਕਾਲ ਹਾਂਜੀ।
ਤੁਸੀਂ ਵੀ ਗਗਨਦੀਪ? ਠੀਕ ਆ, ਜੀਓ ਤੋਂ ਪਾਰਸਲ ਸੀ।
ਅੱਛਾ ਵੀਰੇ, ਮੈਂ ਹੀ ਕੀਤਾ ਸੀ ਨਾ ਆਰਡਰ।
ਠੀਕ ਹੈ ਜੀ।
ਆਜੋ ਵੀਰੇ, ਚਾਹ ਪਾਣੀ ਪੀ ਕੇ ਜਾ ਵੜਿਓ।
ਨਹੀਂ ਨਹੀਂ, ਬਸ ਜੀ, ਆ ਲਓ।
ਠੀਕ ਹੈ ਵੀਰੇ, ਚਾਹ ਤਾਂ ਵੀਰੇ ਪੀ ਕੇ ਜਾ ਵੜਦੇ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ, ਇੰਨਾ ਕਿੱਥੇ ਖੜਿਆ ਜਾਂਦਾ ਗਰਮੀ ਦੇ ਵਿੱਚ।
ਕੀ ਹੈ ਗਗਨ ਇਹ?
ਇਹ ਤਾਂ ਸਲੀਪਰ ਮੰਗਾਏ ਸੀ ਮੰਮੀ।
ਅੱਛਾ।
ਹਾਂਜੀ।
ਕਿੰਨੇ ਕੁ ਦੇ ਮੰਗਾ ਲਏ ਕੁੜੇ? ਹੌਲੀ ਆ।
65।
ਕਿਹੜਾ 65? ਕੀ ਗਾਲ ਜੀ ਦੇਗੀ ਮੈਨੂੰ।
ਤੁਹਾਨੂੰ ਸਮਝ ਨਹੀਂ ਆਉਂਦੀ ਗੀ?
ਨਾ ਨਾ।
6500 ਦੇ ਆਏ ਆ।
ਨੀ ਵਾਖਰੂ, 6500 ਦੇ ਪੈਰਾਂ 'ਚ ਪਾਉਣ ਨੂੰ?
ਲੈ ਮੰਮੀ, ਹੁਣ ਤੁਹਾਨੂੰ ਕੀ ਪ੍ਰੋਬਲਮ ਆ ਗਈ? ਮੈਂ ਪਾ ਨਹੀਂ ਸਕਦੀ ਹੈਗੀ ਗੀ?
ਪਾ ਤਾਂ ਨਹੀਂ।
ਮੈਂ ਆਪਦੀ ਤਨਖਾਹ ਤੇ ਮੰਗਾਏ, ਮੈਂ ਕਿਹੜਾ ਸੁੱਥੋਂ ਮੰਗਾਏ, ਮੈਂ ਆਪ ਕਮਾਉਂਦੀ ਆ।
ਨਹੀਂ ਤਾਂ ਵੀ ਇੰਨੇ ਇੰਨੇ ਮਹਿੰਗੇ, ਟੁੱਟ ਤਾਂ ਵੇਖੀ ਨਾ, 1000 ਵਾਲੇ ਵੀ ਇੱਕੋ ਹੀ ਗੱਲ ਐ ਆ, ਸਾਢੇ ਛੇ
ਕੋਈ ਬਾਹਲੇ ਮਹਿੰਗੇ ਨਹੀਂ ਹੈਗੇ 6500 ਦੇ।
ਚੱਲ ਭਾਈ, ਕਰੀ ਜਾ ਬਰਾਬਰ।
ਆ ਦੇਖ ਲਓ ਹੁਣ।
ਦੇਖਦੀ ਆ।
ਸੋਹਣੇ ਆਗੇ ਮੰਮੀ?
ਸੋਹਣੇ ਆ ਭਾਈ, ਇੰਨੇ ਪੈਸੇ ਵੀ ਦੇਖ ਕਿੰਨੇ ਐ, ਪੈਸੇ ਦੇਖ ਕਿੰਨੇ ਐ।
ਪੈਸੇ ਨੂੰ ਮੈਂ ਕਮਾਉਣੀ ਆ ਮੰਮੀ, ਸੋਨੂੰ ਕੀ ਪ੍ਰੋਬਲਮ ਆ ਗਈ ਮੇਰੇ ਤੇ? ਮੈਂ ਕਮਾਉਣੀ ਆ ਆਪ, ਮੈਂ ਕੁਝ ਵੀ ਕਰ ਸਕਦੀ ਆ ਆਪਣੇ ਪੈਸਿਆਂ ਦਾ।
ਇਹ ਮਹਿੰਗੇ ਫਿਰ ਅੱਬਰ ਦੇ ਐ ਸਿੱਟਣੇ ਤਾਂ ਨਹੀਂ।
ਲੈ ਮੰਮਾ, ਕਿੰਨੇ ਤਾਂ ਸੋਹਣੇ ਹੈਗੇ, ਮੈਂ ਸਿੱਟਣ ਵਾਸਤੇ ਥੋੜਾ ਮੰਗਵਾਏ ਹੈਗੇ।
ਸਿੱਟਣ ਵਾਸਤੇ ਤਾਂ ਨਹੀਂ ਕਹਿੰਦੀ ਮੈਂ, ਫੇਰ ਵੀ ਐ ਕਹਿਨੀ ਹੈਗੀ ਪੈਰਾਂ 'ਚ ਪਾਉਣ ਨੂੰ ਇੰਨੇ ਇੰਨੇ ਮਹਿੰਗੇ ਕੋਈ, ਚੱਲ ਵੇਖੀ ਨਾ ਹਜ਼ਾਰ
ਮੈਨੂੰ ਤਾਂ ਕੋਈ ਮਹਿੰਗੇ ਨਹੀਂ ਲੱਗ ਰਹੇ, ਸੋਨੂੰ ਕਾਹਤੋਂ ਲੱਗ ਰਹੇ ਇੰਨੇ ਮਹਿੰਗੇ?
ਮੈਨੂੰ ਤਾਂ ਭਾਈ ਮਹਿੰਗੇ ਮੈਥੋਂ
ਹੁਣ ਮੰਮਾ, ਅਸੀਂ ਦੋਨੇ ਜਾਣੇ ਕਮਾਉਂਦੇ, ਮੇਰਾ ਹਸਬੈਂਡ ਵੀ ਕਮਾਉਂਦਾ, ਮੈਂ ਵੀ ਕਮਾਉਂਦੀ ਆ, ਫਿਰ ਕਿੱਡੀ ਕੀ ਗੱਲ ਆ, 6500 ਦੇ ਕੋਈ ਬਾਹਲੇ ਮਹਿੰਗੇ ਨਹੀਂ ਹੈਗੇ ਗੇ।
ਠੀਕ ਹੈ ਪੁੱਤ, ਚੱਲ ਤੁਹਾਡੀ ਮਰਜ਼ੀ।
ਤੁਸੀਂ ਤਾਂ ਐਵੇਂ ਹੀ ਗੱਲਾਂ ਮਾਰਦੇ ਰਹਿੰਦੇ ਹੈਗੇ।
ਠੀਕ ਹੈ, ਚੱਲ ਉਹਨੂੰ ਵੀ ਦਿਖਾ ਦੇ, ਵੇਖੀ ਨਾ।
ਦੀਦੀ ਤਾਂ ਪਏ ਹੋਣਗੇ ਅੰਦਰ।
ਉੱਠ ਖੜੀ ਹੋਊਗੀ। ਨੀ ਬਲਜਿੰਦਰੇ।
ਕੀ ਹੈ ਬੇਬੇ, ਬਾਜਾਂ ਜੀ ਮਾਰੀ ਜਾਂਦੀ ਐ?
ਨੀ ਆਹ ਲਿਆਂਦੀ ਹੈਗੀ, ਲਿਆਂਦੀ ਤਰਕਾਬੀ ਆ, ਕਹਿੰਦੀ ਬੈਲੀ ਬੂਲੀ ਪਤਾ ਨਹੀਂ ਕੀ ਆ।
ਆਏ ਦੀਦੀ, ਤੁਸੀਂ ਵੀ ਦੇਖ ਲਓ। ਦੀਦੀ ਦੇਖਿਓ, ਸੋਹਣੀ ਆ।
ਚੱਲ ਕੋਈ ਨਹੀਂ ਬੇਬੇ, ਲਿਆਂਦੀ ਫੇਰ ਕੀ ਹੋ ਗਿਆ, ਮੈਂ ਵੀ ਪਾ ਲਿਆ ਕਰੂੰਗੀ ਕਦੇ ਕਦੇ। ਚੱਲ ਕੋਈ ਨਹੀਂ, ਗਗਨ ਨੂੰ ਤਨਖਾਹ ਮਿਲੀ ਹੋਣੀ ਹੈ, ਜੌਬ ਤੇ ਲੱਗੀ ਹੈ ਫਿਰ।
ਹਾਂ ਦੇਖ
ਹਾਂਜੀ ਦੀਦੀ।
ਤੂੰ ਮੰਗਾ ਲਾ ਜੇ ਮੈਂ
ਨਹੀਂ, ਆਪਣਾ ਤਾਂ ਦੀਦੀ ਕੋਈ ਫਰਕ ਹੀ ਨਹੀਂ ਹੈਗਾ, ਆਪਾਂ ਤਾਂ ਵਧੀਆ ਇੱਕ ਦੂਜੇ ਚੀਜ਼ ਵਰਤਦੀਆਂ ਹੈਗੀਆਂ।
ਨਾ ਬੇਬੇ, ਮੈਂ ਕੀ ਕਰਨੀ ਹੈ ਮੰਗਾ ਕੇ, ਮੈਂ ਇਹੀ ਪਾ ਲਿਆ ਕਰੂੰਗੀ ਆਉਣ ਜਾਣ।
ਮੰਮਾ, ਸਾਡਾ ਦੋਨਾਂ ਦਾ ਇੱਕੋ ਦਾ ਸਾਈਜ਼ ਹੈਗਾ, ਜੇ ਦੀਦੀ ਪਾ ਲਿਆ ਕਰੋ, ਕੋਈ ਵੱਡੀ ਗੱਲ ਨਹੀਂ ਹੈਗੀ।
ਠੀਕ ਹੈ, ਨਹੀਂ
ਸਾਡਾ ਤਾਂ ਇੱਕੋ ਹੀ ਮੈਚ ਹੈਗਾ।
ਨਹੀਂ, ਸਾਡੀ ਤਾਂ ਆਪਸ ਵਿੱਚ ਬਣਦੀ ਬਹੁਤ ਆ ਦੀਦੀ ਦੀ ਤੇ ਮੇਰੀ।
ਚੱਲ ਫੇਰ ਤਾਂ ਵਧੀਆ।
ਹੋਰ।
ਨਹੀਂ, ਆਪਣਾ ਤਾਂ ਫਰਕ ਹੀ ਨਹੀਂ ਕੋਈ ਦੀਦੀ ਆਪਸ ਵਿੱਚ। ਤੁਸੀਂ ਵੀ ਚੀਜ਼ ਪਾ ਸਕਦੇ, ਮੈਂ ਵੀ ਤੁਹਾਡੀ ਪਾ ਸਕਦੀ ਹੈਗੀ, ਐਡੀ ਕੋਈ ਖਾਸ ਵੱਡੀ ਗੱਲ ਨਹੀਂ ਹੈਗੀ।
ਦੂਜੇ ਦੀ ਪਾ ਲੈਣੀ ਆ ਬੇਬੇ।
ਚੱਲ ਵਧੀਆ ਭਾਈ, ਫੇਰ ਤਾਂ ਜਾਨ ਸੌਖੀ ਆ। ਮੈਂ ਤਾਂ ਕਿਹਾ, ਮੈਂ ਕਿ ਜੇ ਸਾਰਾ ਦਿਨ ਕੰਮ ਕਰਦੀ ਆ ਤੂੰ।
ਚੱਲ ਕੋਈ ਨਹੀਂ, ਕੀ ਹੈ ਫਿਰ ਕਰਕੇ ਹੁਣ ਬਾਹਰ ਅੰਦਰ ਜਾਂਦੀ ਹੈ, ਇਹਨੇ ਤਾਂ ਪਾਉਣੀਆਂ ਹੀ ਆ, ਮੈਂ ਤਾਂ ਘਰੇ ਰਹਿੰਦੀ ਆ ਸਾਰਾ ਦਿਨ।
ਜੇ ਵੇਖੀ ਨਾ।
ਦੀਦੀ ਤੁਹਾਨੂੰ ਪਤਾ ਹੀ ਹੈ ਹੁਣ ਬਾਹਰ ਅੰਦਰ ਤਾਂ ਫਿਰ ਮਾੜਾ ਮੋਟਾ ਤਾਂ ਤਿਆਰ ਹੋ ਕੇ ਜਾਣਾ ਹੀ ਪੈਂਦਾ ਨਾ, ਮਾੜੀ ਮੋਟੀ ਤਾਂ ਚੀਜ਼ ਵਧੀਆ ਪਾਉਣ ਨੂੰ ਹੀ ਪੈਂਦੀ ਹੈ ਨਾ, ਜਦੋਂ ਹੁਣ ਜੌਬ ਕਰਦਾ ਹੋਵੇ।
ਫੇਰ ਠੀਕ।
ਗਗਨ, ਮੈਂ ਤਾਂ ਕੁਛ ਨਹੀਂ ਕਹਿੰਦੀ, ਵਧੀਆ ਨੇ, ਸੋਹਣੇ ਨੇ।
ਠੀਕ ਆ ਦੀਦੀ, ਫਿਰ ਮੈਂ ਰੱਖ ਕੇ ਆਉਣੀ ਹੈਗੀ।
ਰੱਖਿਆ।
ਧਰਿਆ। ਚੱਲ ਭਾਈ ਸ਼ੁਕਰ।
ਹੋਰ ਫਿਰ ਕੋਈ ਨਾ ਬੇਬੇ, ਤੂੰ ਨਾ ਜਰਾ ਹੀ ਕਰਿਆ ਕਰ।
ਮੈਂ ਤਾਂ ਐ ਕਹਿੰਦੀ ਆ, ਮੈਂ ਕਿਹਾ ਜੇ ਤੇਰਾ ਜੀ ਕਰਦਾ ਤੈਨੂੰ ਮੰਗਾ ਦਿੰਨੀ ਆ ਮੈਂ।
ਨਾ ਚੱਲ ਕੋਈ ਨਹੀਂ, ਮੈਨੂੰ ਕੁਛ ਨਹੀਂ ਕਹਿੰਦੀ ਇਹ, ਮੈਂ ਤਾਂ ਜਦੋਂ ਕਿਤੇ ਜਾਂਦੀ ਆ ਨਾ ਤੇ ਮੈਂ ਤਾਂ ਇਹੀ ਪਾ ਲਿਆ ਕਰੂੰਗੀ।
ਫੇਰ ਤਾਂ ਠੀਕ ਹੈ। ਨਹੀਂ ਆਪਦਾ ਤਾਂ ਮੈਨੂੰ ਆਏ ਆ ਸਾਰਾ ਦਿਨ ਧੰਦਾ ਕਰਦੇ।
ਨਾ ਦੇ ਦਿੰਦੀ ਆ ਮੈਨੂੰ ਚੀਜ਼, ਐ ਤਾਂ ਬਥੇਰੀ ਚੰਗੀ ਆ ਗਗਨ।
ਹੋਰ ਸਾਰਾ ਦਿਨ ਕੰਮ ਧੰਦਾ ਹੁੰਦਾ ਹੀ ਐ ਕਿੱਦਾਂ ਦੀ।
ਤੂੰ ਨਾ ਫਿਕਰ ਕਰਿਆ ਕਰ ਵੀ ਉਹ ਮੰਗਾ ਲਾ,
ਫਿਰ ਮੈਨੂੰ ਤਾਂ ਇੱਕੋ ਜੀਆਂ ਸਮਝਦੀਆਂ।
ਨਾ ਕੋਈ ਨਹੀਂ, ਕੁਛ ਨਹੀਂ ਹੁੰਦਾ।
ਉਹ ਤਾਂ ਜਿਹੋ ਜਿਹਾ ਜੀ ਕਰਦਾ ਚੱਲ ਭਾਈ ਮੰਗਾ ਲੈਂਦੀ ਆ ਆਪਦੀ ਤਨਖਾਹ ਚੋਂ।
ਦੀਦੀ, ਅੱਜ ਫਿਰ ਆਲੂਆਂ ਦੇ ਵਿੱਚ ਕੀ ਪਾਉਣਾ ਗਾ? ਇਹਨਾਂ ਦੇ ਵਿੱਚ ਫਲੀਆਂ ਪਾ ਲਈਏ ਕਿ ਚੌਲੇ?
ਦੇਖ ਲਓ, ਫਲੀਆਂ ਪਾ ਲਓ ਗਗਨ।
ਚਲੋ ਠੀਕ ਆ ਦੀਦੀ, ਫਿਰ ਕਰ ਲਾਂਗੇ ਆਪਾਂ। ਮੈਂ ਕੋਈ ਨੀ, ਜੇ ਕੋਈ ਕੰਮ ਹੁੰਦਾ ਤੁਸੀਂ ਮੈਨੂੰ ਕਹਿ ਦਿਆ ਕਰੋ, ਮੈਂ ਮਾੜਾ ਮੋਟਾ ਤੁਹਾਡੇ ਨਾਲ ਕਰਵਾ ਦਿਆ ਕਰੂੰਗੀ।
ਥੱਕੀ ਆਈ ਹੈ, ਚੱਲ ਮੈਂ ਕਰ ਲੈਨੀ ਆ।
ਨਹੀਂ, ਐਡੀ ਕੋਈ ਖਾਸ ਗੱਲ ਨਹੀਂ ਹੈਗੀ ਦੀਦੀ, ਕੰਮ ਤਾਂ ਹੁਣ ਕਰਵਾਉਣਾ ਹੀ ਪੈਣਾ ਨਾ, ਤੁਹਾਡੇ ਕੱਲਿਆਂ ਦੇ ਸਿਰ ਤੇ ਥੋੜਾ ਛੱਡਣਾ ਪੈਂਦਾ ਹੈਗਾ।
ਚੱਲ ਬੇਬੇ ਮਾੜਾ ਮੋਟਾ ਮੇਰੇ ਨਾਲ ਹੱਥ ਵਟਾ ਦਿੰਦੀ ਹੈ, ਸਬਜ਼ੀ ਸੁਬਜ਼ੀ ਚੀਰ ਦਿੰਦੀ ਹੈ।
ਹਾਂਜੀ, ਇਹ ਤਾਂ ਹੈਗਾ ਹੀ ਹੈ ਦੀਦੀ।
ਹਾਂ।
ਨਹੀਂ, ਮੈਂ ਤਾਂ ਬੀਬੀ ਮੰਮੀ ਨੂੰ ਆਪਣੀ ਨੂੰ ਕਿਹਾ ਸੀਗਾ ਵੀ ਤੂੰ, ਮੈਂ ਚੱਲ ਮੈਂ ਸਿੱਲ ਦਿੰਦੀ ਆ।
ਘਰ ਦੇ ਕੰਮ ਨੂੰ ਤਾਂ ਮੈਂ ਦਵਾਲੀ ਨਹੀਂ, ਮੈਂ ਘਰ ਦੇ ਕੰਮ ਤਾਂ ਆਪ ਹੀ ਕਰ ਲੈਂਦੀ
ਹਾਂਜੀ ਹਾਂਜੀ। ਨਹੀਂ, ਬਾਕੀ ਤੁਹਾਨੂੰ ਪਤਾ ਹੀ ਆ ਦੀਦੀ, ਮੈਂ ਥੱਕ ਜਾਂਦੀ ਆ ਆਉਂਦਿਆਂ ਨੂੰ। ਹੁਣ ਉੱਥੇ ਵੀ ਮੱਥਾ ਮਾਰਦੀ ਆ, ਕਿੰਨਾ ਦੇ ਕੰਪਿਊਟਰ ਤੇ ਕਿੰਨਾ ਕੁਛ ਕਰਨਾ ਪੈਂਦਾ ਹੈਗਾ ਅੰਦਰ, ਸਿਰ ਦੁਖਣ ਲੱਗ ਜਾਂਦਾ।
ਚਲ ਕੋਈ ਨਹੀਂ।
ਫਿਰ ਇੰਨੀ ਗਰਮੀ ਦੇ ਵਿੱਚ ਆਉਂਦੀ ਆ, ਤੁਹਾਨੂੰ ਪਤਾ ਹੀ ਆ, ਫਿਰ ਆਉਣ ਸਾਰ ਆਰਾਮ ਕਰਨਾ ਪੈਂਦਾ ਹੈਗਾ।
ਆਰਾਮ ਵੀ ਜ਼ਰੂਰੀ ਹੈ।
ਹਰ ਵਕਤ ਤੁਰੇ ਫਿਰਦੇ ਰਹਿੰਦੇ ਹੈਗੇ।
ਚਲ ਬੇਬੇ ਨੂੰ ਐ ਰਹਿੰਦਾ ਮਾਖਤਾ ਜਾ ਵੀ ਇਹਨੂੰ ਨੀ ਚੀਜ਼ ਲਿਆਂਦੀ।
ਕੁੜੇ ਹੁੰਦਾ ਹੀ ਆ, ਵੱਡੀ ਆ।
ਨਹੀਂ ਦੀਦੀ, ਐਡੀ ਨਹੀਂ ਕੋਈ ਗੱਲ ਹੈਗੀ, ਤੁਸੀਂ ਕੋਈ ਨਹੀਂ।
ਮੈਂ ਦੱਸਿਆ ਬੇਬੇ ਨੂੰ, ਮੈਂ ਕਿਹਾ ਬੇਬੇ ਸਾਡੇ 'ਚ ਕੋਈ ਫਰਕ ਨਹੀਂ।
ਫਰਕ ਨਹੀਂ, ਆਪਸ ਵਿੱਚ ਆਪਣੇ ਦੋਨਾਂ 'ਚ ਕੋਈ ਫਰਕ ਨਹੀਂ ਹੈਗਾ।
ਦੋਨਾਂ ਦਾ ਆ ਜਾਂਦੀ ਹੈ, ਮੈਂ ਕਿਹਾ ਇੱਕ ਦੂਜੇ
ਕੋਈ ਨਹੀਂ, ਜੇ ਤੁਹਾਨੂੰ ਚੀਜ਼ ਦੀ ਲੋੜ ਹੁੰਦੀ ਹੈ ਨਾ, ਤੁਸੀਂ ਮੈਨੂੰ ਦੱਸ ਦਿਆ ਕਰੋ, ਕੋਈ ਨਹੀਂ, ਲੈ ਜਾਇਆ ਕਰੋ।
ਹੋਰ ਚੱਲ ਚੰਗਾ ਬੇਬੇ।
ਠੀਕ ਆ ਪੁੱਤ।
ਹੋਰ ਕੋਈ ਕੰਮ ਧੰਦਾ ਕਰਦੀ ਆ ਮੈਂ।
ਠੀਕ ਆ ਚੱਲ।
ਠੀਕ ਆ ਬੇਬੇ, ਫਿਰ ਮੈਨੂੰ ਮੰਮੀ ਮੈਨੂੰ ਫੜਾ ਦਿਓ ਤੁਸੀਂ, ਮੈਂ ਸਿੱਲ ਦੂੰਗੀ ਉੱਥੇ ਜਾ ਕੇ।
ਚੀਰ ਦਿੰਨੀ ਆ ਬਸ ਮੈਂ ਚੀਰ।
ਨਹੀਂ, ਕੋਈ ਨਹੀਂ, ਤੁਸੀਂ ਮੈਨੂੰ ਫੜਾ ਦਿਓ, ਮੈਂ ਸਿੱਲ ਦੂੰਗੀ।
ਆ ਹੋਰ ਠੀਕ ਆ, ਚੰਗਾ, ਚੰਗੀ ਗੱਲ ਆ ਭਾਈ।
ਤੁਸੀਂ ਆਰਾਮ ਕਰ ਲਓ ਕੋਈ ਨਹੀਂ 2 ਮਿੰਟ।
ਆ ਵੀ ਧਰਿਆ।
ਆ ਕਿੰਨੇ ਸੋਹਣੇ ਸੂਟ ਆ ਗਏ ਆ, ਬੁਟੀਕ ਨਵੀਂ ਖੁੱਲੀ ਆ ਮਾਨਸਾ। ਦੀਦੀ ਨੂੰ ਦੱਸੂੰਗੀ ਵੀ ਆਪਾਂ ਸੂਟ ਇੱਥੋਂ ਹੀ ਕਢਵਾਇਆ ਕਰਾਂਗੇ ਮਾਨਸਾ ਤੋਂ। ਕਿੰਨੇ ਸੋਹਣੇ ਕਢਾਈ ਕਰਦੇ ਹੈਗੇ ਸੂਟਾਂ ਤੇ। ਹੈ ਤਾਂ ਵਧੀਆ ਹੈਗੇ ਲੱਗਦੇ। ਚਲੋ ਇੱਥੇ ਹੀ ਸਿਲਾਈ ਕਰਾ ਲਿਆ ਕਰਾਂਗੇ, ਨਾ ਸਮਾਈ ਲਿਆ ਕਰਾਂਗੇ ਉੱਥੋਂ, ਨਾ ਕਢਾ ਲਿਆ ਕਰਾਂਗੇ। ਆ ਸਰ ਦਾ ਫੋਨ ਕਿਵੇਂ ਆ ਗਿਆ? ਹੈਲੋ, ਸਤਿ ਸ਼੍ਰੀ ਅਕਾਲ ਸਰ। ਹਾਂਜੀ ਹਾਂਜੀ, ਵਧੀਆ ਠੀਕ ਹੈ ਜੀ। ਹਾਂਜੀ ਸਰ। ਅੱਛਾ ਸਰ, ਮੈਨੂੰ ਆਉਣਾ ਪਊਗਾ ਜੀ? ਸਰ, ਮੈਂ ਛੁੱਟੀ ਤਾਂ ਕੀਤੀ ਸੀ ਜੀ ਅੱਜ, ਤੁਹਾਥੋਂ ਲਈ ਸੀਗੀ ਛੁੱਟੀ, ਤੁਹਾਨੂੰ ਕਿਹਾ ਤਾਂ ਸੀਗਾ ਵੀ ਮੈਂ ਅੱਜ ਕੰਮ ਆ ਮੈਨੂੰ ਜ਼ਰੂਰੀ ਘਰੇ। ਹਾਂਜੀ। ਅੱਛਾ ਜੀ, ਆਉਣਾ ਪਊਗਾ, ਜ਼ਰੂਰੀ ਕੰਮ ਹੋ ਗਿਆ ਜੀ। ਠੀਕ ਆ ਸਰ, ਫਿਰ ਤਾਂ ਕੋਈ ਗੱਲ ਨਹੀਂ, ਤੁਸੀਂ ਐਂ ਕਰੋ ਜੀ, ਫਿਰ ਗੱਡੀ ਭੇਜ ਦਿਓ ਇੱਥੋਂ ਕੰਪਨੀ ਤੋਂ ਤੇ ਮੈਂ ਆ ਜਾਊਂਗੀ ਸਰ। ਹਾਂਜੀ ਹਾਂਜੀ, ਕੋਈ ਨਹੀਂ, ਮੈਂ ਆ ਜਾਊਂਗੀ ਸਰ, ਕੋਈ ਗੱਲ ਨਹੀਂ। ਠੀਕ ਹੈ ਜੀ। ਊਂ ਤਾਂ ਵੈਸੇ ਮੈਨੂੰ ਕੰਮ ਸੀਗਾ, ਮੈਂ ਤੁਹਾਨੂੰ ਕਿਹਾ ਤਾਂ ਸੀਗਾ ਸਰ, ਮੈਂ ਛੁੱਟੀ ਪਾਈ ਸੀਗੀ ਵੀ ਜ਼ਰੂਰੀ ਕੰਮ ਆਗਾ ਮੈਨੂੰ। ਹਾਂਜੀ ਹਾਂਜੀ, ਕੋਈ ਨਹੀਂ ਸਰ, ਫਿਰ ਮੈਂ ਆ ਜਾਊਂਗੀ, ਕੋਈ ਨਹੀਂ, ਤੁਸੀਂ ਭੇਜ ਦਿਓ ਗੱਡੀ। ਠੀਕ ਹੈ ਜੀ, ਠੀਕ ਆ, ਓਕੇ ਸਰ, ਸਤਿ ਸ਼੍ਰੀ ਅਕਾਲ ਜੀ। ਲੈ, ਸਰ ਦਾ ਫੋਨ ਕਿਵੇਂ ਆ ਗਿਆ ਹੁਣ? ਪਹਿਲਾਂ ਤਾਂ ਮੈਂ ਛੁੱਟੀ ਕੀਤੀ ਸੀ, ਮੈਨੂੰ ਐਂ ਸੀਗਾ ਵੀ ਚਲੋ ਮੈਂ ਰੈਸਟ ਕਰੂੰਗੀ, ਕਿੱਥੇ ਰੈਸਟ ਮਿਲਦੀ ਹੈ ਮੈਨੂੰ ਘਰੇ। ਸਰ ਕਹਿੰਦੇ ਆਓ, ਤੁਹਾਨੂੰ ਜ਼ਰੂਰੀ ਕੰਮ ਆਗਾ। ਚਲ ਜਾਣਾ ਹੀ ਪਊਗਾ ਫਿਰ, ਸਰ ਨੇ ਜਿਵੇਂ ਕਹਿ ਤਾ ਹੁਣ, ਹੁਣ ਤਾਂ ਜਾਣਾ ਹੀ ਪੈਣਾ ਗਾ। ਅੱਜ ਤਾਂ ਮੈਨੂੰ ਜਾਣਾ ਹੀ ਪਊਗਾ। ਮੈਨੂੰ ਤਾਂ ਐਂ ਸੀ ਮੈਂ ਰੈਸਟ ਕਰੂੰਗੀ, ਕਿੱਥੇ ਰੈਸਟ ਮਿਲਣੀ ਹੈ ਮੈਨੂੰ।
ਕੀ ਕਰੀ ਜਾਂਦੇ ਦੀਦੀ ਤੁਸੀਂ ਬੈਠੇ ਜਿ ਤੇ ਗੱਲਾਂ ਬਾਤਾਂ
ਕੁਛ ਨਹੀਂ ਬੇਬੇ ਤਾਂ ਇੱਥੇ ਅੰਦਰੋਂ ਕੰਮ ਜਿਹਾ ਕਰਕੇ ਆਈ ਆ, ਆਪਦੇ ਕੱਪੜੇ ਧਰ ਕੇ ਆਈ ਆ।
ਪੁੱਛਦੀ ਸੀ।
ਅੱਛਾ ਮੰਮਾ, ਮੈਨੂੰ ਨਾ ਬੈਂਕ 'ਚ ਫੋਨ ਆ ਗਿਆ, ਅੱਜ ਮੈਨੂੰ ਜਾਣਾ ਹੀ ਪਊਗਾ, ਜ਼ਰੂਰੀ ਕੰਮ ਆਗਾ। ਸਰ ਦਾ ਫੋਨ ਆਇਆ ਸੀਗਾ, ਕਹਿੰਦੇ ਤੂੰ ਗਗਨ ਆ ਜਾ ਇੱਥੇ ਵੀ ਕੰਮ ਆਗਾ ਥੋੜਾ ਜਿਹਾ।
ਮੈਂ ਕਹੀ ਸੀ ਛੁੱਟੀ ਲਈ ਹੈ।
ਛੁੱਟੀ ਤਾਂ ਮੰਮਾ ਮੈਂ ਲਈ ਸੀਗੀ, ਫਿਰ ਤੁਹਾਨੂੰ ਪਤਾ ਹੀ ਹੈ ਨਾ, ਪਤਾ ਹੀ ਨਹੀਂ ਹੁੰਦਾ ਵੀ ਕਦੋਂ ਫੋਨ ਆ ਜੇ ਮੈਨੂੰ, ਡਿਊਟੀ ਦਾ ਕੰਮ ਆਗਾ।
ਠੀਕ ਹੈ, ਫਿਰ ਹੁਣ ਜਾਵੇਂਗੀ?
ਹਾਂਜੀ ਮੰਮਾ, ਫਿਰ ਮੈਨੂੰ ਜਾਣਾ ਹੀ ਪਊਗਾ ਨਾ।
ਠੀਕ ਹੈ ਪੁੱਤ, ਜਾ ਫਿਰ।
ਹੋਰ ਫਿਰ ਮੰਮਾ ਮੈਂ ਚੱਲਦੀ ਹੈਗੀ, ਮੈਂ ਤਿਆਰ ਹੁੰਨੀ ਹੈਗੀ।
ਠੀਕ ਹੈ, ਹੋ ਜਾ ਤਿਆਰ।
ਹਾਂ, ਫਿਰ ਮੈਂ ਕਿਹਾ ਚੱਲ ਮੰਮਾ ਨੂੰ ਮੈਂ ਦੱਸ ਹੀ ਦੇਵਾਂ।
ਹੋਰ ਫਿਰ ਜਦੋਂ ਫੋਨ ਹੀ ਆ ਗਿਆ ਫਿਰ ਤਾਂ ਜਾਣਾ ਹੀ ਹੈ, ਹੈਂ।
ਫਿਰ ਰੋਟੀ ਵੀ ਨਹੀਂ ਜਾਂਦੀ ਹੋਏਗੀ ਗਗਨ?
ਹਾਂਜੀ ਫਿਰ ਤੁਸੀਂ ਐਂ ਕਰੋ ਦੀਦੀ, ਟੀਫਨ ਪੈਕ ਕਰ ਦਿਓ ਮੇਰਾ।
ਠੀਕ ਆ, ਕਰ ਦੇ।
ਹਾਂਜੀ, ਫਿਰ ਮੈਂ ਲੈ ਜਾਊਂਗੀ, ਮੈਂ ਤਿਆਰ ਹੁੰਨੀ ਆ ਉਹਨੇ।
ਠੀਕ ਠੀਕ ਹੈ।
ਚੰਗਾ।
ਠੀਕ ਹੈ ਮੰਮਾ।
ਲੈ ਬੇਬੇ, ਮੈਂ ਗਗਨ ਦੀ ਰੋਟੀ ਪਕਾ ਦਿਆਂ, ਟਿਫਨ ਪੈਕ ਕਰਨਾ, ਉਹਨੇ ਡਿਊਟੀ ਤੇ ਜਾਣਾ ਹੈ।
ਸਬਜ਼ੀ ਤਾਂ ਵੇਖੀ ਨੂੰ ਮੈਂ ਬਣਾਤੀ ਸੀ, ਉਹਨੇ ਚੀਰਤੀ ਸੀਗੀ, ਤੇ ਨਾਲੇ ਸਲਾਦ ਸਲੂਦ ਕੱਟਦੀ ਚੰਗਾ।
ਚੰਗਾ ਬੇਬੇ।
ਹਾਂ, ਖੀਰਾ ਚੀਰਦੀ ਇੱਕ, ਟਮਾਟਰ ਚੀਰਦੀ। ਉਹ ਤਾਂ ਕਰਦੇ, ਹਾਂ ਪੈਕ ਕਰ ਦੇ।
ਚਲ ਚੰਗਾ, ਮੈਂ ਉਹਦਾ ਟਿਫਨ ਪੈਕ ਕਰਦੀ ਆ। ਚਲਦੀ ਆ। ਹੋਰ।
ਹੋਰ ਉਹ ਤਾਂ ਕਰਨਾ ਪਊ। ਬਿੰਦ ਚ ਫੋਨ ਆ ਗਿਆ। ਚੱਲ ਵਧੀਆ ਹੈ, ਜੇ ਨੌਕਰੀ ਆਉਂਦੀ ਹੈ ਤਾਂ ਨਾਲੇ ਇਹ ਸੌਖੀ, ਨਾਲੇ ਅਸੀਂ ਸੌਖੇ। ਚੱਲ ਰਲ ਮਿਲ ਕੇ ਰਹਿੰਦੀਆਂ ਨਾ, ਵਧੀਆ, ਮੇਰੀ ਜਾਨ ਵੀ ਸੌਖੀ ਹੈ। ਹੁਣ ਉਹ ਚੱਲ ਰੋਟੀ ਤਿਆਰ ਕਰ ਦੂਗੀ, ਉਹ ਲੈ ਜੂਗੀ। ਜੇ ਬਿੰਦ ਚ ਫੋਨ ਆ ਗਿਆ ਹੈ, ਉਹ ਤਾਂ ਕਹਿੰਦੀ ਸੀ ਮੰਮਾ ਅੱਜ ਮੈਂ ਘਰੇ ਹੀ ਆ। ਚੱਲ ਭਾਈ ਵਧੀਆ, ਮੇਰੀ ਵੀ ਜਾਨ ਸੌਖੀ ਹੈ, ਤਿਆਰ ਕਰ ਦੂਗੀ। ਕਰਤਾ ਪੁੱਤ ਟੀਫਨ ਤਿਆਰ?
ਹਾਂ ਬੇਬੇ, ਕਰਤਾ ਟਿਫਨ ਪੈਕ।
ਠੀਕ ਹੈ।
ਗਗਨ ਆਪਦੇ ਹੈਂਡ ਬੈਗ ਚ ਪਾ ਲੂਗੀ।
ਠੀਕ ਹੈ।
ਹੋਰ ਮੈਂ ਹੁਣ ਕੱਪੜੇ ਕੁੱਪੜੇ ਧੋ ਲਾਂ।
ਹਾਂ, ਤੂੰ ਧੋ ਲਾ, ਹਾਂ ਬਸ ਉਹ ਵੀ ਤਿਆਰ ਹੋਈ ਜਾਂਦੀ ਹੈ।
ਹੋਰ ਚੰਗਾ।
ਹਾਂ ਕੋਈ ਨੀ, ਠੀਕ ਹੈ, ਚੱਲ ਭਾਈ ਸ਼ਾਬਾਸ਼।
ਲੈ ਕੱਪੜੇ ਤਾਂ ਮੈਂ ਪਾ ਲਏ, ਹੁਣ ਤਿਆਰ ਹੋ ਗਈ, ਹੁਣ ਮੇਕਅਪ ਮਾੜਾ ਜਿਹਾ ਕਰ ਲਾਂ, ਫਿਰ ਛੇਤੀ ਛੇਤੀ ਚੱਲਾਂ, ਗੱਡੀ ਵੀ ਆਈ ਖੜੀ ਹੈਗੀ। ਮਾੜਾ ਜਿਹਾ ਉਹ ਕਰ ਲਾਂ ਤਿਆਰ ਸਾਰਾ ਕੁਛ, ਸਿਰ ਸੁਰ ਵਾਲਾਂ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਚੱਲ ਅੱਜ ਮੈਂ ਰੈਸਟ ਕਰ ਲੂੰਗੀ, ਕਿੱਥੇ ਰੈਸਟ, ਸਰ ਨੇ ਤਾਂ ਉਹਦੀ ਫੋਨ ਲਾਤਾ ਵੀ ਆ ਜਾਓ ਛੇਤੀ, ਬੈਂਕ 'ਚ ਕੰਮ ਆਗਾ, ਜਾਣਾ ਹੀ ਪਊਗਾ ਹੁਣ ਤਾਂ। ਚੱਲ ਬਸ ਹੋ ਗਿਆ ਮੇਕਅਪ ਤਾਂ, ਛੇਤੀ ਕਾਹਲੀ ਕਰਾਂ, ਸਾਰਾ ਕੁਛ ਲਾ ਲਿਆ, ਹੁਣ ਮੈਂ ਚੱਲਦੀ ਹਾਂ, ਚੱਲ ਲੇਟ ਹੋਈ ਜਾਂਦੀ ਹਾਂ। ਹੁਣ ਤਾਂ ਕੀ ਹੈ, ਤਿਆਰ ਤਾਂ ਹੋ ਗਈ, ਹੁਣ ਟਾਈਮ ਬਹੁਤ ਹੋ ਗਿਆ, ਅੱਗੇ ਹੀ ਜ਼ਿਆਦਾ ਲੇਟ ਹੋ ਗਈ। ਮੰਮਾ ਹੋ ਗਿਆ ਟਿਫਨ ਤਿਆਰ ਮੇਰਾ?
ਹਾਂ ਪੁੱਤ, ਟੀਫਨ ਤਾਂ ਪਿਆ, ਬਸ ਜਾਨੀ ਵੀ ਆ।
ਹਾਂ ਬਸ ਮੰਮਾ ਮੈਂ ਨਾ ਲੇਟ ਹੋ ਗਈ, ਬਸ ਥੋੜਾ ਜਿਹਾ ਨਾ ਜ਼ਿਆਦਾ ਕੰਮ, ਅੱਜ ਮੈਂ ਥੋੜਾ ਲੇਟ ਆਉਂਗੀ।
ਠੀਕ ਹੈ।
ਹਾਂ ਮੈਨੂੰ ਥੋੜਾ ਜਿਹਾ ਕੰਮ ਆਗਾ ਉੱਥੇ ਜ਼ਿਆਦੇ, ਤੇ ਤੁਸੀਂ ਫਿਕਰ ਨਾ ਕਰਿਓ।
ਠੀਕ ਠੀਕ ਹੈ, ਠੀਕ ਹੈ, ਫੋਨ ਕਰਕੇ ਦੱਸ ਦੀ ਮਾੜਾ ਜਿਹਾ।
ਨਾ ਨਾ ਕੋਈ ਨਹੀਂ ਮੰਮਾ, ਮੈਂ ਹੁਣ ਚੱਲਦੀ ਹੈਗੀ, ਹੁਣ ਲੇਟ ਬਾਹਲਾ ਹੋ ਗਈ, ਫਿਰ ਮੈਂ ਕੀ ਉਹ ਖੜੀ ਹੈ ਗੱਡੀ, ਸਰ ਨੇ ਭੇਜਤੀ ਸੀਗੀ ਬਾਹਰ।
ਠੀਕ ਠੀਕ ਹੈ ਪੁੱਤ, ਠੀਕ ਠੀਕ ਹੈ।
ਠੀਕ ਆ ਮੰਮਾ, ਮੈਂ ਚੱਲੀ ਆ। ਚਲੋ।
ਲੈ ਬਲਜਿੰਦਰ ਪੁੱਤ, ਮੇਰੇ ਆਹ ਲੀੜੇ ਵੀ ਪਏ ਨੇ।
ਲੈ ਧੋ ਦੂੰਗੀ ਬੇਬੇ, ਮੋਟਰ ਚੱਲੂਗੀ ਹਜੇ ਤਾਂ 2 ਘੰਟੇ।
ਹਾਂ, ਨਾ ਮੈਂ ਇੱਕ ਝੱਲ ਦਿੰਨੀ ਆ, ਮੈਂ ਧਵਾ ਦਿੰਨੀ ਆ।
ਉਹ ਤੇਰੀ ਮਰਜ਼ੀ ਐ।
ਹੋਰ ਨਾ ਕੁਛ ਨਹੀਂ ਹੁੰਦਾ।
ਹਾਂ, ਨਾ ਚੱਲੂਗੀ ਮੋਟਰ ਤਾਂ ਵਾਹਵਾ ਚਿਰ।
ਅੱਡੀ ਜਾ ਇੱਧਰ ਵਧੀਆ ਜੀ ਨਾ ਮਾਰ ਕੇ ਛੇਤੀ ਛੇਤੀ।
ਕੋਈ ਨੀ, ਤੇ ਚੱਲ ਦੇ, ਧੋ ਤਾਂ ਮੈਂ ਦਿੱਤੇ।
ਹੋਰ।
ਹੋਰ ਲੈ ਬੇਬੇ ਤਾਂ ਵਿਚਾਰੀ ਮਦਦ ਦਬਾਉਂਦੀ ਆ, ਸਿਆਣੀ ਐ। ਸਾਰੇ ਕੱਪੜੇ ਤੇ ਝੱਲ ਦੂਗੀ, ਛੇਤੀ ਕੰਮ ਨਿਬੜੂਗਾ। ਲੈ ਬੇਬੇ, ਕੱਪੜੇ ਤਾਂ ਧੋਤੇ ਗਏ।
ਧੋਤੇ ਵੇ ਮੈਂ ਹੁਣ ਝੱਲ ਦਿੰਨੀ ਆ ਮੈਂ।
ਹਾਂ,
ਆ ਬੱਠਲ ਜਾ ਕਰ। ਆ ਆ ਆ ਸਮਾਰ ਕੇ ਜੇ ਤੂੰ ਕਰ।
ਉਹ ਨਿੱਕੇ ਮੈਂ ਉਹ ਕਰਦੀ ਆ, ਘਰ ਦੇ ਇਹਦੇ ਚ ਲੈ।
ਹੋਰ ਲੈ ਫੜਾ ਕੇ ਰੱਖ, ਚੱਲ ਦੇ।
ਆ ਲੈ ਆਪਦੇ ਚੱਲ ਲੈ, ਧੋ ਤਾਂ ਦਿੱਤੇ। ਚੱਲ ਲੈ, ਛੇਤੀ ਕੰਮ ਨਿਬੜਿਆ। ਧੁੱਪ ਵਾਲੀ ਸੀਗੀ।
ਹੋਰ ਮੈਂ ਕਿਹੜਾ ਜਰਕ ਦੇ ਨੇ ਪਾ ਦੇ ਸੁੱਕਣੇ, ਫਿਰ ਹੋਰ ਕੰਮ, ਹਾਂ ਕੰਮ ਵੀ ਪਿਆ ਉਹ ਵੀ ਨਹੀਂ।
ਹੋਰ ਲੈ ਬੇਬੇ, ਤੂੰ ਧਰ ਦੇ। ਕੋਈ ਨੀ, ਕਰ ਦੂੰਗੀ ਮੈਂ।
ਅੱਜ ਤਾਂ ਉਹ ਵੀ ਲੇਟ ਆਊਗੀ, ਕੰਮ ਕਰ ਲੈ ਜਰਕ ਦੇ।
ਹੋਰ ਆ ਸਾਬਣ ਚੱਕ ਲਈ ਬੇਬੇ।
ਚੱਲ ਹੋਰ ਉਹ ਤੇ ਤਬਾਹ ਤੇ ਆ ਵੀ ਲੈ ਜਾ, ਸਾਬਣ ਇੱਥੇ ਹੀ ਧਰ ਗਈ। ਹੋਰ ਆ ਜਾ।
ਲੈ ਕੱਪੜੇ ਵੀ ਸੁੱਕਣੇ ਪਾਈ ਦੇਵਾਂ।
ਹੋਰ
ਆਏ
ਧਰ ਤੇ ਪਾ ਦੇ ਜਰਕ ਦੇਣੇ।
ਪਾਉਣੀ ਆ ਬੇਬੇ,
ਲੈ ਮੈਂ ਪਵਾ ਦਿੰਦੀ ਹਾਂ।
ਉਹ ਤੇਰੀ ਮਰਜ਼ੀ ਆ, ਪਵਾਉਣੇ ਆ ਤਾਂ ਪਵਾ ਦੇ।
ਹੋਰ
ਧੁੱਪ ਵਾਲੀ ਆ, ਕੰਮ ਨਿਬੜ ਗਿਆ। ਚੱਲ ਮੋਟਰ ਚੱਲੀ ਜਾਂਦੀ ਸੀ, ਦਵਾ ਦਵ ਧੋਤੇ ਗਏ।
ਹੋਰ ਹੋਰ ਵਧੀਆ ਹੋ ਗਿਆ।
ਤੇ ਹੋਰ ਗਰਮੀ ਵਾਲੇ ਕੱਪੜਿਆਂ 'ਚ ਮੁੜਕਾ ਜੀ ਹੁੰਦਾ, ਹੋਰ ਇਹਨਾਂ 'ਚ ਕੀ ਮੈਲ ਹੁੰਦੇ ਆ ਰੋਜ਼ ਦੇ ਧੋਤਿਆਂ 'ਚ।
ਹਾਂ ਹੋਰ ਤਾਂ ਕੀ, ਬਸ ਇੱਕ ਇੰਨਾ ਧੋਣੇ ਪੈਂਦੇ।
ਤੇ ਹੋਰ ਚੱਲ ਆਹ ਤਾਂ ਵਧੀਆ ਕੀਤਾ ਤੈਂ ਤਵਾ ਤੇ।
ਹੋਰ ਫਿਰ ਮੈਂ ਕਿਹਾ ਕੱਲੀ ਨੂੰ ਔਖਾ, ਫਿਰ ਸਾਰਾ ਕੰਮ ਪਿਆ ਹੈ।
ਤੇ।
ਅੱਜ ਉਹ ਵੀ ਲੇਟ ਆਊਗੀ, ਕਹਿੰਦੀ ਆ ਮੈਂ ਤਾਂ ਲੇਟ ਆਊਂਗੀ।
ਅੱਛਾ।
ਹੋਰ ਕਹਿ ਕੇ ਗਈ ਹੈ।
ਚਲ ਕੋਈ ਨੀ, ਦਮ ਜਾ ਲੈ ਕੇ ਕਰ ਲਾਂਗੇ।
ਹੋਰ ਕੰਮ ਵੀ ਵਾਲਾ ਹੈ, ਉਹਨੂੰ ਵੀ ਪਤਾ ਨਹੀਂ ਫੋਨ ਕਰੇ।
ਚੱਲ ਫਿਰ ਉਹਦਾ ਤਾਂ ਹੁਣ ਨੌਕਰੀ ਦਾ ਕੰਮ ਆ ਬੇਬੇ।
ਹਾਂ।
ਚੱਲ।
ਚਲ ਧਰ ਦੇ।
ਚੱਲ ਧਰ ਦੇ, ਹੁਣ ਦਮ ਲੈ ਲਾਂਗੇ ਬਿੰਦਕ।
ਹੋਰ।
ਫਿਰ ਦੂਜੇ ਕੰਮ ਫੇਰ ਕਰਾਂਗੇ। ਆ ਜਾ ਬੇਬੇ, ਦਮ ਲਈਏ, ਥੱਕ ਗਈਆਂ ਇੰਨੀ ਧੁੱਪ।
ਹੋਰ, ਧੁੱਪ ਕੀ ਥੋੜੀ ਆ।
ਦੇਸਾਂ ਦੀ, ਮੈਂ ਤਾਂ ਜਮੀ ਥੱਕ ਗਈ ਬੇਬੇ, ਹਾਏ ਹਾਏ।
ਥੱਕਣ ਨੂੰ ਕੀ ਦੋਸ਼ ਹੈ?
ਇੰਨੀ ਧੁੱਪ ਸੀਗੀ।
ਹੰਬ ਗਈ
ਊਂ ਤਾਂ ਮੋਟਰ ਦਾ ਹੈਗਾ ਤਾਂ ਨਜ਼ਾਰਾ, ਧੋਤੇ ਤਾਂ ਬਿੰਦ ਚ ਧੁੱਪ ਵਾਲੀ ਸੀ।
ਧੁੱਪ ਵਾਲੀ ਸੀ।
ਹੋਰ ਲੈ ਬੇਬੇ, ਫਰਕ ਤਾਂ ਹੁੰਦਾ ਪੜ੍ਹੇ ਲਿਖਿਆਂ ਦਾ।
ਹੋਰ।
ਹੈਂ? ਮੈਂ ਤਾਂ ਹੁਣ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਘੱਟਾ ਧੋਂਦੀ ਰਹਿੰਦੀ ਆ।
ਹੋਵੇ ਕਿਵੇਂ? ਹੋਰ।
ਕਦੇ ਗੋਹਾ ਸਿੱਟ ਲਿਆ, ਕਦੇ ਭਾਂਡੇ ਮਾਂਜ ਲਏ, ਕਦੇ ਕੱਪੜੇ ਧੋ ਲਏ, ਸਾਰਾ ਦਿਨ ਕੰਮ ਨਹੀਂ ਨਿਬੜਦਾ।
ਕੋਈ ਨੀ ਪੁੱਤ।
ਉਹਦਾ ਉਹਨੂੰ ਮੌਜ ਨਾਲ ਏਸੀ 'ਚ ਬੈਠ ਕੇ ਨੌਕਰੀ ਕਰਕੇ ਆ ਜਾਂਦੀ ਹੈ।
ਹਾਂ, ਅੱਛਾ, ਫਰਕ ਕਿਵੇਂ ਨਾ ਹੋਵੇ ਪੜ੍ਹੇ ਲਿਖੇ ਜਵਾਕ ਦਾ।
ਹੋਰ ਫਰਕ ਤਾਂ ਹੁੰਦਾ ਬੇਬੇ।
ਹਾਂ, ਚੱਲ ਵਧੀਆ ਪੁੱਤ, ਨਾਲੇ ਮੇਰੀ ਜਾਨ ਸੌਖੀ ਨੇ, ਤੇਰੀ ਵੀ ਸੌਖੀ ਹੈ, ਚੱਲ।
ਹੋਰ ਚੱਲ ਚੰਗਾ ਬੇਬੇ।
ਹਾਂ, ਵਧੀਆ ਲੱਗ ਗਿਆ ਤੇ ਅੱਜ ਕੁੜੇ ਵੇਖੀ ਨੇ ਟਾਈਮ ਵਾਹਵਾ ਹੋ ਗਿਆ ਦਾ, 20 25 ਮਿੰਟ ਉੱਤੋਂ ਦੀ ਹੋ ਗਏ, ਆਈ ਨੀ ਗਗਨ।
ਹੋਰ। ਕੋਈ ਨੀ, ਆ ਜੂਗੀ ਬੇਬੇ, ਅੱਜ ਲੇਟ ਗਈ ਸੀ। ਬੇਬੇ, ਉਹ ਆਉਂਦੀ ਹੈ ਗਗਨ ਤੁਰੀ।
ਹਾਂ, ਆਉਂਦੀ ਹੈ ਕੁੜੇ।
ਹੋਰ।
ਹਾਂ।
ਹਾਂ।
ਚੱਲ ਵਧੀਆ ਹੋ ਗਿਆ, ਹੁਣ ਤਾਂ ਗੱਡੀ ਤਾਰ ਕੇ ਜਾਂਦੀ ਹੈ ਤੇ ਗੱਡੀ ਲੈ ਕੇ ਜਾਂਦੀ ਹੈ।
ਉਹ ਕਰਮਾਂ ਦਾ ਹੁੰਦਾ ਬੇਬੇ, ਕਰਮਾਂ 'ਚ ਵੀ ਕਿਸੇ ਦੀ ਹੁੰਦੀ ਹੈ ਨੌਕਰੀ।
ਹਾਂ, ਵਧੀਆ ਚੱਲ।
ਹੋਰ।
ਓਹੋ, ਇੰਨੀ ਗਰਮੀ ਹੈਗੀ, ਥੱਕ ਗਈ ਮੈਂ ਤਾਂ।
ਹੋਰ ਅੱਜ ਲੇਟ ਹੋ ਗਈ ਗਗਨ।
ਜੀ ਤੁਹਾਨੂੰ ਪਤਾ ਹੀ ਹੈ ਫਿਰ ਹੁਣ ਕੰਮ ਦਾ ਵੀ ਕਿੰਨਾ ਕੰਮ ਹੁੰਦਾ ਬੈਂਕਾਂ ਦੇ ਵਿੱਚ।
ਅੱਛਾ।
ਮੰਮੀ, ਮੈਂ ਤਾਂ ਬਾਹਲਾ ਥੱਕ ਗਈ ਅੱਜ, ਇੰਨਾ ਕੰਮ ਸੀਗਾ। ਪਾਣੀ ਲੈ ਕੇ ਆਇਓ ਦੀਦੀ, ਮਾੜਾ ਜਿਹਾ ਪਾਣੀ ਲਿਆ ਕੇ ਦਿਓ।
ਪਾਣੀ ਲਿਆ ਦਿੰਦੀ ਹਾਂ ਮੈਂ।
ਸਿਰ ਦੁਖਣ ਲੱਗ ਗਿਆ ਅੱਜ ਮੰਮਾ ਮੇਰਾ, ਇੰਨਾ ਕੰਮ ਸੀ, ਫਾਈਲਾਂ ਫੂਲਾਂ ਦਾ ਬਹੁਤ ਜ਼ਿਆਦਾ ਕੰਮ ਸੀਗਾ। ਉਹ ਤੁਹਾਨੂੰ ਪਤਾ ਹੀ ਹੈ ਹੁਣ ਵੀ ਕਿਹੜਾ ਆਰਾਮ ਮਿਲਦਾ ਉੱਥੇ, ਕੰਮ ਹੀ ਕਰਨਾ ਆਪਾਂ।
ਚੱਲ ਇੰਨਾ ਸ਼ੁਕਰ ਏਸੀ ਚ ਤਾਂ ਬੈਠੀ ਐ, ਨਹੀਂ ਆ ਬਾਹਰ ਆਉਂਦਾ ਵੀ ਤੈਨੂੰ ਬਾਹਲਾ ਔਖਾ ਹੁੰਦਾ।
ਪੈਸਾ ਕਮਾਉਣਾ ਬਹੁਤ ਔਖਾ ਹੁੰਦਾ ਮੰਮਾ, ਹੁਣ ਜਾ ਕੇ ਹੀ ਪਤਾ ਲੱਗਦਾ ਹੈਗਾ ਕਿਵੇਂ ਕਮਾਉਣਾ।
ਜਾਂਦੇ ਆ ਵੀ ਮੌਜ ਐ।
ਏਸੀਆਂ 'ਚ ਤਾਂ ਬੈਠੇ ਰਹਿੰਦੇ ਆ, ਏਸੀ ਤਾਂ ਹੁਣ ਹਰ ਵਕਤ ਘਰੇ ਵੀ ਲੱਗਿਆ ਵਾ, ਉੱਥੇ ਵੀ ਲੱਗਿਆ ਵਾ। ਗੱਲ ਕਰ ਕੰਮ ਦਾ ਨਾ, ਕੰਮ ਬਾਹਲਾ ਜ਼ਿਆਦਾ ਹੁੰਦਾ ਹੈਗਾ, ਰੈਸਟ ਹੀ ਨਹੀਂ ਹੁੰਦੀ ਵਿੱਚ ਦੀ।
ਹਾਂ।
ਕਿਤੇ ਕੋਈ ਫਾਈਲ ਤਿਆਰ ਕਰ ਲਈ, ਕਿਤੇ ਕੋਈ ਕਰ ਲਈ।
ਕੰਮ ਹੀ ਜ਼ਿਆਦੇ ਹੈ।
ਲੈ ਪੀ ਲੈ ਗਗਨ ਪਾਣੀ।
ਦੀਦੀ, ਇਹ ਕੀ?
ਲੈ ਵਧੀਆ ਹੈਗਾ, ਗਰਮੀ ਚ ਨਹੀਂ ਹੈ ਪਾਣੀ, ਮੈਂ ਕਿਹਾ ਪੀ ਲੂਗੀ, ਥੱਕੀ ਆਈ ਹੈ ਕਾਸਾ ਸਾਰਾ।
ਦੀਦੀ, ਇਸ 'ਚ ਪਾਣੀ ਪੀਉਂਗੀ ਮੈਂ?
ਇਹਨੂੰ ਕੀ ਹੁੰਦਾ, ਪਿੰਡਾਂ ਵਾਲੇ ਤਾਂ ਹੀ ਪੀ ਲੈਂਦੇ, ਸਾਡੇ ਤਾਂ।
ਦੀਦੀ, ਉਹ ਮਾੜਾ ਮੋਟਾ ਤਾਂ ਤੁਸੀਂ ਸਿੱਖ ਲਓ ਵੀ ਇਸ 'ਚ ਪਾਣੀ ਕਿਵੇਂ ਪੀਤਾ ਜਾਂਦਾ ਹੁੰਦਾ।
ਤੂੰ ਪੀਂਦੀ ਨਹੀਂ ਇਹਦੇ ਚ?
ਨਹੀਂ, ਅਸੀਂ ਇਸ 'ਚ ਨਹੀਂ ਪੀਂਦੇ ਹੈਗੇ, ਤੁਸੀਂ ਗਲਾਸ 'ਚ ਲੈ ਕੇ ਆਓ ਮਾਂ।
ਅੱਛਾ ਲੈ।
ਮੰਮਾ, ਦੇਖ ਲਓ, ਦੀਦੀ ਨੂੰ ਕੁਝ ਪਤਾ ਹੀ ਨਹੀਂ ਹੈਗਾ।
ਨਹੀਂ, ਅਸੀਂ ਤਾਂ ਐਂ ਪੀ ਲੈਂਦੇ ਆ ਪੁੱਤ, ਮੈਂ ਤਾਂ ਆਪ ਕਹਿ ਦਿੰਦੀ ਹਾਂ, ਮੈਨੂੰ ਤੇ ਇਹਦੇ ਬਿਨਾਂ ਸਰਦਾ ਹੀ ਨਹੀਂ ਇਹ ਕੱਪ
ਫਿਰ ਅਸੀਂ ਸ਼ਹਿਰ ਵਾਲੇ ਨਾ, ਅਸੀਂ ਸ਼ਹਿਰ ਵਾਲੇ ਨਹੀਂ ਪੀਂਦੇ ਹੈਗੇ ਇਸ ਤਰ੍ਹਾਂ।
ਇੱਕ ਅੱਧੀ ਵਾਰ ਪੀ ਕੇ ਦੇਖ ਲੈਂਦੀ ਵੀ ਐਂ ਵੀ।
ਤੁਸੀਂ ਮਾੜਾ ਮੋਟਾ ਮੰਮੀ ਇਹਨੂੰ ਸਮਝਾਇਆ ਕਰੋ।
ਨਹੀਂ, ਇਹ ਤਾਂ ਬਥੇਰਾ ਸਾਰਾ ਦਿਨ ਕੰਮ ਕਰਦੀ ਆ ਪੁੱਤ।
ਉਹ ਤਾਂ ਮੈਨੂੰ ਪਤਾ ਦੀਦੀ ਕੰਮ ਕਰਦੇ ਆ, ਗੱਲ ਕਰ ਵੀ ਨੌਲੇਜ ਵੀ ਮਾੜੀ ਮੋਟੀ ਦੇਣੀ ਚਾਹੀਦੀ ਹੈ ਨਾ।
ਗਗਨ, ਪੀ ਲੈ ਗਲਾਸ ਚ, ਤੈਨੂੰ ਸੁਭਾਅ ਪੈ ਰਿਹਾ ਗਲਾਸ ਚ ਪੀਣ ਦਾ।
ਦੀਦੀ, ਮੈਨੂੰ ਗਲਾਸ 'ਚ ਹੀ ਪੀਣ ਦਾ ਸੁਭਾਅ ਹੈਗਾ।
ਚੱਲ ਚੰਗਾ, ਪੀ ਲੈ, ਕੋਈ ਨਹੀਂ।
ਠੀਕ ਹੈ ਸਾਰਾ ਦਿਨ।
ਲਓ ਦੀਦੀ, ਇੱਧਰ ਰੱਖ ਦਿਓ।
ਲੈ ਮੈਨੂੰ ਫੜਾ ਦੇ।
ਚਲ ਠੀਕ ਆ ਫਿਰ ਮੰਮਾ, ਮੈਂ ਨਾ ਮਾੜੀ ਜਿਹੀ ਰੈਸਟ ਕਰ ਲਾਂ, ਮੈਂ ਥੱਕੀ ਹੋਈ ਆਂਗੀ ਜਿਆਦੇ, ਸਿਰ ਜਿਹਾ ਥੋੜਾ ਦੁਖੀ ਜਾਂਦਾ। ਤੁਸੀਂ ਚਾਹ ਬਣਾ ਕੇ ਲਿਆ ਦਿਓ ਦੀਦੀ ਮੈਨੂੰ ਥੋੜੀ ਜਿਹੀ।
ਕੋਈ ਨਹੀਂ, ਲਿਆ ਦਿਆਂਗੇ।
ਠੀਕ ਹੈ।
ਹੋਰ ਫਿਰ ਮੈਂ ਕੰਮ ਨਾ ਬਾਹਲਾ ਅੱਜ ਬਾਹਲਾ ਜ਼ਿਆਦੇ ਸੀਗਾ ਮੈਨੂੰ ਕੰਮ।
ਠੀਕ ਹੈ ਜੀ।
ਮੈਂ ਥੋੜਾ ਜਿਹਾ ਰੈਸਟ ਕਰ ਲਾਂ, ਫਿਰ ਉਹ ਚਾਹ ਪਾਣੀ ਪੀ ਕੇ ਥੋੜਾ ਜਿਹਾ ਫਿਰ ਉਹ ਕਰ ਲਾਂਗੀ।
ਠੀਕ
ਜਿਹੜਾ ਕੋਈ ਕੰਮ ਕਰਨਾ ਹੋਇਆ ਮਾੜਾ ਮੋਟਾ, ਦੀਦੀ ਤੁਸੀਂ ਦੱਸ ਦਿਓ, ਮੈਂ ਕਰਵਾ ਦੂੰ।
ਕੋਈ ਨਹੀਂ।
ਠੀਕ ਆ ਦੀਦੀ।
ਕੋਈ ਨਹੀਂ।
ਲੈ ਬੇਬੇ, ਆਪਾਂ ਤਾਂ ਪਿੰਡਾਂ ਵਾਲੇ ਗੜਬੀਆਂ 'ਚ ਹੀ ਪਾਣੀ ਪੀ ਲੈਂਦੇ। ਲੈ ਗਗਨ ਮੈਨੂੰ ਕਹਿੰਦੀ, ਮੈਨੂੰ ਕਾਹਦੇ 'ਚ ਪਾਣੀ ਲਿਆਤਾ।
ਨਹੀਂ ਹੋਰ, ਮੈਨੂੰ ਤਾਂ ਆਪ ਉਹ ਕੱਪ ਬਿਨਾਂ ਸਰਦਾ ਹੀ ਨਹੀਂ।
ਤੇ ਹੋਰ ਮੈਂ ਤਾਂ ਓਕ ਲਾ ਕੇ ਵੀ ਪੀ ਲੈਂਦੀ ਹੁੰਨੀ ਆ ਗੜਬੀ ਨਾਲ।
ਮੈਂ ਵੀ ਓਕ ਨਾਲੇ ਊਂ ਵੀ ਉਹਦੇ ਨਾਲ ਮੈਨੂੰ ਤਾਂ ਐਂ ਕਹਿੰਦਾ ਚਿੱਤ ਜਾ ਖੁਸ਼ ਹੁੰਦਾ ਵੀ ਜੇ ਖੁੱਲਾ ਜਿਹਾ ਪਾਣੀ ਪੈਂਦਾ।
ਹੋਰ ਆਪਾਂ ਤਾਂ ਪਿੰਡਾਂ ਵਾਲੇ ਪੀ ਲੈਂਦੇ ਸੀ ਭਈ ਐਂ ਪਹਿਲਾਂ।
ਮੈਂ ਤਾਂ ਚਾਹ ਵੀ ਉਹਦੇ ਚ ਪੀਨੀ ਆ।
ਹਾਂ।
ਬਈ ਇਹ ਤਾਂ ਨਾ ਜਦੋਂ ਰੋਟੀ ਖਾਂਦੀ ਉਦੋਂ ਵੀ ਨਾ ਐ ਕੰਚ ਦਾ ਗਲਾਸ ਭਾਲਦੀ ਐ।
ਹੋਰ ਲੈ ਕਹਿੰਦੀ ਮੈਨੂੰ ਕੰਚ ਦੇ ਗਲਾਸ 'ਚ ਪਾਣੀ ਲਿਆ ਕੇ ਦੇ।
ਹਾਂ, ਇਹ ਫਿਰ ਉੱਥੇ ਪੀਂਦੀ ਐ, ਉੱਥੇ ਪੀਂਦੀ ਐ, ਉਵੇਂ ਸੁਭਾਅ ਪੈ ਰਿਹਾ। ਆਪਾਂ ਤਾਂ ਮਾੜਾ ਮੋਟਾ ਡੱਕਾ ਡੋਲਾ ਹੋਵੇ ਉਵੇਂ ਪੀ ਜਾਂਦੇ ਆ, ਕੰਚ ਦੇ ਗਲਾਸ ਚ ਦਿਸਦਾ ਪੁੱਤ, ਤਾਂ ਕਰਕੇ ਪੀਂਦੀ ਐ ਉਹ।
ਤੇ ਹੋਰ
ਜਿਵੇਂ ਜਿਹੇ ਜਿਹਾ ਉੱਥੇ ਮਾਹੌਲ ਐ ਉਹੋ ਜਿਹਾ ਕਰੀ ਜਾਂਦੀ ਐ।
ਚਲ ਕੋਈ ਨੀ ਬੇਬੇ, ਜਿਵੇਂ ਪੀਂਦੀ ਐ ਮੈਂ ਤਾਂ ਦੇਤਾ। ਹਾਂ, ਤੇ ਹੋਰ
ਹੈਂ, ਫਿਰ ਦੇਖਣਾ ਵੀ ਪੈਂਦਾ।
ਤੇ ਮੈਂ ਤਾਂ ਗਲਾਸ 'ਚ ਫੜਾਤਾ, ਮੈਂ ਕਿਹਾ ਚੱਲ ਪੀ ਲੈ ਗਲਾਸ 'ਚ।
ਚੱਲ ਵਧੀਆ ਪੁੱਤ, ਕੋਈ ਨੀ।
ਹੁਣ ਕਹਿੰਦੀ ਮੈਂ ਤਾਂ ਰੈਸਟ ਕਰਦੀ ਆ, ਮੈਨੂੰ ਫੇਰ ਦੱਸਦੀ ਆਥਣੇ ਕੀ ਕੰਮ ਕਰਨਾ।
ਚੱਲ ਕਰ ਲਈ ਪੁੱਤ, ਜੇ ਉੱਠ ਖੜੀ ਕਰ ਲਊਗੀ, ਨਹੀਂ ਉਹਦੀ ਮਰਜ਼ੀ ਐ।
ਹਾਂ, ਨਹੀਂ ਚੱਲ ਕੋਈ ਨੀ ਬੇਬੇ, ਮੈਂ ਤਾਂ ਆਪ ਹੀ ਕਰ ਲੂੰਗੀ।
ਆਹ ਮੈਂ ਕਰ ਦੂੰ ਪੁੱਤ ਕੁਛ ਜਿਹੜਾ ਕੁਛ ਕਰਨਾ।
ਕੋਈ ਨੀ ਬੇਬੇ।
ਚੱਲ ਉਹਨੂੰ ਨਾ ਆਖੀ।
ਨਾ ਆਪਾਂ ਤਾਂ ਕੀ ਕਹਿਣਾ ਹੈ, ਕਰ ਲੈਣ ਦੇ ਰੈਸਟ।
ਹਾਂ, ਪਈ ਰਹਿਣ ਦੇ, ਪੈਂਦੀ ਰੈਸਟ, ਥੱਕ ਜਾਂਦੀ ਆ, ਅੱਖਾਂ ਏਡੇ ਏਡੀਆਂ ਹੋਈਆਂ ਪਈਆਂ ਉਹਦੀਆਂ ਵੀ।
ਚਲ ਕੋਈ ਨੀ।
ਹਾਂ, ਲਾਲ ਲਾਲ ਹੋ ਰਹੀਆਂ।
ਓਹੋ, ਅੱਜ ਤਾਂ ਮੈਂ ਥੱਕ ਗਈ, ਕਿੰਨਾ ਕੰਮ ਸੀਗਾ, ਸਿਰ ਦੁਖੀ ਜਾਂਦਾ। ਰੈਸਟ ਕਰਦੀ ਆ ਹੁਣ, ਝੱਟ ਸੌਂਦੀ ਆ। ਹੁਣ ਕਿਹਦਾ ਫੋਨ ਆ ਗਿਆ? ਹੈਲੋ, ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ, ਠੀਕ ਆ ਵੀਰੇ, ਆ ਗਈ, ਆ ਗਈ ਵੀਰੇ, ਆ ਗਈ। ਠੀਕ ਆ, ਤੁਸੀਂ ਇੱਥੇ ਹੀ ਰੁਕ ਜਾਓ, ਮੈਂ ਆ ਗਈ। ਠੀਕ ਠੀਕ। ਲੈ ਮੈਂ ਫੜ ਹੀ ਦਿਆਂ।
ਕੁੜ ਗਗਨ ਹੁਣ
ਮੰਮਾ, ਕੋਈ ਆਇਆ ਬਾਹਰ, ਮੈਂ 2 ਕੁ ਮਿੰਟ ਜਾਇਆ ਮੈਂ ਆਉਣੀ ਆ।
ਕੌਣ ਆਇਆ?
ਕੋਈ ਨਹੀਂ, ਮੈਂ ਦੱਸ ਦਿੰਦੀ ਹਾਂ ਤੁਹਾਨੂੰ ਆ ਕੇ, ਆਇਆ ਹੈਗਾ ਕੋਈ।
ਆਈ ਸਰ ਜਾਂਦਾ, ਪਤਾ ਹੀ ਨਹੀਂ ਲੱਗਦਾ ਮੈਨੂੰ ਤਾਂ ਲੈ।
ਹੋਰ ਨਾ ਦੱਸੇ ਵੀ ਕਿਉਂ ਨਾ ਆਇਆ।
ਹਾਂ ਲੈ, ਮੈਨੂੰ ਤਾਂ ਦੱਸਦੀ ਨਹੀਂ।
ਸਤਿ ਸ਼੍ਰੀ ਅਕਾਲ ਵੀਰੇ।
ਆ ਤੁਹਾਡਾ ਪਾਰਸਲ ਸੀ ਜੀ।
ਠੀਕ ਹੈ ਵੀਰੇ।
OTP ਦੇ ਦਿਓ ਜੀ। ਦੱਸਿਓ।
1380 ਹੈ ਵੀਰੇ।
1380।
ਹਾਂਜੀ।
ਫਿਰ ਕਿਹੜਾ ਨਾ ਪਾੜ ਦੇਣਾ ਇਹਨਾਂ ਕੋਲ।
ਠੀਕ ਹੈ ਜੀ।
ਠੀਕ ਹੈ ਵੀਰੇ, ਚਾਹ ਪੀ ਕੇ ਜਾ ਵੜਿਓ ਜੀ।
ਨਾ ਨਾ, ਕੋਈ ਗੱਲ ਨੀ।
ਠੀਕ ਹੈ।
ਆਹ ਤਾਂ ਵਧੀਆ ਹੋ ਗਿਆ, ਆਰਡਰ ਕਰੀ ਵੀ ਹੋਰ ਚੀਜ਼ ਆ ਗਈ ਅੱਜ, ਵਧੀਆ ਮੰਗਵਾ ਲਈ। ਓਹੋ, ਕਿੰਨੀ ਗਰਮੀ ਹੈ।
ਆਹ ਕੀ ਲਿਆਂਦਾ?
ਮੰਮਾ, ਤੁਸੀਂ ਤਾਂ ਊਂ ਹੀ ਬੋਲਣ ਲੱਗ ਗਏ ਵੀ ਬਾਹਰ ਚ ਕੌਣ ਆਇਆ ਸੀ ਤੇ ਪੁੱਛਣ ਲੱਗ ਗਏ। ਇਹ ਤਾਂ ਮੈਂ ਸੂਟ ਮੰਗਵਾਇਆ ਹੈਗਾ।
ਅੱਛਾ।
ਹਾਂਜੀ।
ਸੂਟ ਮੰਗਾਇਆ, ਕਿਹਦੇ ਖਾਤਰ?
ਆਪਦੇ ਖਾਤਰ ਹੀ ਮੰਗਵਾਇਆ ਮੰਮਾ, ਤੁਹਾਨੂੰ ਪਤਾ ਤਾਂ ਹੈਗਾ ਹੀ ਹੁਣ ਬਦਲ ਬਦਲ ਜਾਂ ਪਾਉਣੇ ਪੈਂਦੇ ਹੈਗੇ, ਡਿਊਟੀ ਦਾ ਕੰਮ ਹੈਗਾ।
ਲੈ।
ਦੇਖਿਓ ਮੰਮਾ, ਸੋਹਣਾ ਹੈਗਾ ਸੂਟ?
ਸੂਟ ਤਾਂ ਸੋਹਣਾ ਹੈ ਬੇਬੇ।
ਸੂਟ ਤਾਂ ਵਧੀਆ, ਹਾਂ।
ਸੋਹਣਾ ਹੈਗਾ ਗਗਨ ਸੂਟ ਤਾਂ।
ਕਿੰਨੇ ਦਾ ਆਇਆ?
ਇਹ 3000 ਦਾ ਆਇਆ ਮੰਮਾ।
ਵਾਹ, ਚੱਲ ਭਾਈ, ਊਂ ਤਾਂ ਸੋਹਣਾ ਹੈ, ਪਰ ਮਾੜਾ ਜਿਹਾ ਸੋਚ ਕੇ ਜੇ ਲਾਇਆ ਕਰ।
ਮੰਮਾ, ਇਹ ਤਾਂ 3000 ਦਾ ਕੋਈ ਬਾਹਲਾ ਮਹਿੰਗਾ ਨਹੀਂ ਹੈਗਾ, ਇਹ ਤਾਂ ਮਾਮੂਲੀ ਜਿਹੀ ਗੱਲ ਹੈਗੀ। ਹੁਣ ਨਾ ਬਦਲ ਬਦਲ ਤਾਂ ਪਾਉਣੇ ਪੈਂਦੇ ਡਿਊਟੀ ਤੇ ਰੋਜ਼।
ਚੱਲ ਪੁੱਤ, ਠੀਕ ਹੈ।
ਲੈ ਹੁਣ ਫਿਰ ਤੁਸੀਂ ਘਰੋਂ, ਹੁਣ ਮੇਰੀ ਕਮਾਈ ਆਉਂਦੀ ਹੈ, ਮੈਂ ਕੁਛ ਮਰਜ਼ੀ ਕਰਾਂ ਆਪਦੀ ਕਮਾਈ ਦੀ।
ਚੱਲ ਭਾਈ।
ਹੁਣ ਘਰੋਂ ਤਾਂ ਮੈਨੂੰ ਤੁਸੀਂ ਦਿੰਦੇ ਨਹੀਂ, ਫਿਰ ਮੈਂ ਆਪਦਾ ਹੁਣ ਜੌਬ ਕਰਦੀ ਹਾਂ, ਫਿਰ ਆਉਂਦੇ ਆ ਪੈਸੇ, ਕੁਛ ਨਾ ਕੁਛ ਤਾਂ ਲੈਣਾ ਹੀ ਪੈਂਦਾ ਨਾ।
ਡਿਊਟੀ ਕਰਦੇ, ਤੈਨੂੰ ਕੰਮ ਨੂੰ ਵੀ ਨਹੀਂ ਆਖਦੇ। ਚੱਲ ਤੂੰ ਮੰਗਾ ਲੈਨੀ ਤਾਂ ਕੀ ਹੈ, ਜੇ ਇੱਕ ਅੱਧਾ ਵੱਧ ਲੈ ਆਵੇਂਗੀ ਹਾਂ, ਤੈਨੂੰ
ਕੋਈ ਨਹੀਂ ਬੇਬੇ, ਤੈਂ ਕੀ ਲੈਣਾ ਹੈ?
ਦੀਦੀ, ਹੁਣ ਤੁਹਾਨੂੰ ਪਤਾ ਹੀ ਹੈਗਾ ਨਾ।
ਲਿਆਈ, ਆਪਾਂ ਨੂੰ ਕੀ।
ਚੱਲ ਕੋਈ
ਪਾ ਲੂਗੀ, ਚੱਲ ਸੋਹਣੇ ਲੱਗਦੇ ਨੇ, ਸੋਹਣਾ।
ਜੇ ਤੁਹਾਨੂੰ ਵਧੀਆ ਲੱਗਦਾ ਦੀਦੀ, ਤੁਸੀਂ ਲੈ ਲਓ, ਮੈਂ ਹੋਰ ਮੰਗਵਾ ਲੂੰਗੀ।
ਡਿਊਟੀ ਜਾਂਦੀ ਆ, ਮੈਨੂੰ ਤਾਂ ਕੁਛ ਨਹੀਂ ਕਹਿੰਦੇ।
ਹਾਂ, ਨਾ ਕੋਈ।
ਨਹੀਂ, ਦੇਖ ਲਓ ਮੰਮਾ, ਜੇ ਤਾਂ ਦੀਦੀ ਨੂੰ ਸੋਹਣਾ ਲੱਗਦਾ।
ਨਾ ਨਾ, ਤੇਰੇ
ਨਾ ਨਾ, ਕੋਈ ਨਹੀਂ, ਕੋਈ ਨੀ, ਤੇਰੇ ਵਧੀਆ ਲੱਗਦਾ। ਕੋਈ ਨੀ।
ਕੋਈ ਨਹੀਂ ਬੇਬੇ, ਤੂੰ ਹੀ ਕਹਿ ਤਾ।
ਠੀਕ ਆ ਮੰਮਾ, ਫਿਰ ਮੈਂ ਚਾਹ ਬਣਾਈ ਨਹੀਂ ਹਜੇ ਤੁਸੀਂ?
ਨਾ, ਬਣਾਈ ਪਈ ਆ, ਲਿਆ ਦਿੰਨੇ।
ਲਿਆ ਦਿਓ ਫਿਰ।
ਕੋਈ ਨੀ।
ਮੈਂ ਪੈਣੀ ਆ ਜਾ ਕੇ।
ਹੁਣ 3000 ਦਾ ਸੂਟ ਮੰਗਾ ਲਿਆ।
ਹੋਰ ਕੁਛ ਮੰਗਾਈ ਜਾਵੇ ਭਾਈ।
ਖਰਚਾ ਨਹੀਂ ਕਰਦੇ।
ਗੱਲ ਨਹੀਂ ਕਰਨ ਦਿੰਦੀ ਭਾਈ।
ਜਿੰਨੇ ਪੜ੍ਹੇ ਓਨੇ ਹੀ ਜ਼ਿਆਦੇ ਖਰਚਾ।
ਜ਼ਿਆਦੇ ਹਾਂ, ਚਾਂਬਲ ਗਈ ਬਾਹਲੀ।
ਹਾਂ। ਮੇਰੀ ਤਨਖਾਹ ਆਉਂਦੀ ਹੈ, ਮੇਰੇ ਪੈਸੇ ਆਉਂਦੇ ਆ।
ਓਨੀ ਤਨਖਾਹ ਅੱਧੇ ਤਾਂ ਇਹ ਆਪਦੇ ਖਰਚੇ ਤੇ ਹੀ ਲਾ ਦਿੰਦੀ ਐ, ਅੱਧੇ ਦੇ ਕੇ ਆਪਾਂ ਨੂੰ ਕਾਣੇ ਰੱਖਦੀ ਐ।
ਕਦੇ ਸੂਟ ਮੰਗਾ ਲਿਆ, ਕਦੇ ਕੁਛ ਮੰਗਾ ਲਿਆ, ਕਦੇ ਜੁੱਤੀ ਮੰਗਾ ਲਈ।
ਚੱਲ ਭਾਈ, ਆ ਖਾਤਿਆਂ ਖੂਤਿਆਂ 'ਚ ਪਾ ਦਿੰਦੀ ਐ।
ਖਾਤਿਆਂ 'ਚ ਕਿਹੜੇ, ਆਨਲਾਈਨ ਮੰਗਾਉਂਦੀ ਐ।
ਨਹੀਂ, ਸੂਟ ਤਾਂ ਆਨਲਾਈਨ ਮੰਗਾਉਂਦੀ ਐ।
ਪਰਸਨ ਪੁਰਸਨ ਨਾਲ ਆਇਆ।
ਤੇ ਮੋਬਾਈਲ 'ਚ ਹੀ ਆਪਦੀ ਤਨਖਾਹ ਪਵਾ ਲੈਂਦੀ ਐ, ਪਤਾ ਨਹੀਂ ਕਿਵੇਂ ਪਾ ਦਿੰਦੇ ਨੇ ਭਾਈ ਮੋਬਾਈਲਾਂ 'ਚ।
ਤੇ ਹੋਰ ਕਢਾ ਕਢਾ ਕੇ ਲਾਈ ਜਾਂਦੀ ਐ।
ਚੱਲ ਭਾਈ।
ਜੁੱਤੀ ਮੰਗਾ ਲਈ, ਕਦੇ ਸੂਟ ਮੰਗਾ ਲਿਆ।
ਕੋਈ ਨਹੀਂ, ਮੈਂ ਤੈਨੂੰ ਲਿਆ ਦਿਆਂਗੀ।
ਚੱਲ ਕੋਈ ਨਹੀਂ ਬੇਬੇ, ਆਪਣੀ ਮਰਜ਼ੀ ਹੈ, ਤੂੰ ਨਾ ਕਹੀਂ।
ਨਾ, ਮੈਂ ਤਾਂ ਹੁਣ ਆਖਦੀ ਨੀ।
ਤੈਂ ਕੀ ਕਹਿਣਾ?
ਮਰਜ਼ੀ ਆ ਉਹਦੀ ਭਾਈ।
ਅਗਲੇ ਦੀ ਮਰਜ਼ੀ ਐ, ਅਗਲੇ ਦਾ ਪੈਸਾ ਜਿੱਥੇ ਮਰਜ਼ੀ ਵਰਤੇ।
ਲਾਵੇ।
ਆਪਾਂ ਤਾਂ ਕੰਮ ਹੀ ਕਰਨਾ ਹੈ, ਘੱਟਾ ਢੋਣਾ ਸਾਰੀ ਉਮਰ।
ਚੱਲ ਕੋਈ ਨਹੀਂ, ਕਿਤੇ ਤੈਨੂੰ ਸੁੱਖ ਹੋਊਗਾ। ਐਂ ਕਰ ਬਲਜਿੰਦਰੇ, ਮੈਂ ਤਾਂ ਉਹ ਕਹੇਗੀ, ਦੇਖ ਲੈ ਕਿ ਚਾਹ ਲੈ ਆਊ ਮੈਨੂੰ ਕਰਕੇ, ਨਾਲੇ ਵੇਖੀਂ ਨਾ ਆਪਣੀ ਵੀ ਕਰ ਲੈ ਘੁੱਟ ਘੁੱਟ।
ਚੱਲ ਕੋਈ ਨਹੀਂ, ਕਰ ਲੈਨੀ ਆ।
ਹੋਰ ਆਪਾਂ ਵੀ ਏਸੀ 'ਚ ਬੈਠ ਜਾਈਏ ਉੱਥੇ।
ਨਾ, ਬਣਾ ਲੈਨੀ ਆ, ਲੈ ਚਾਹ ਤਾਂ।
ਕਰ ਲਾ।
ਬਣਾ ਲਿਆਉਣੀ ਆ।
ਹੋਰ ਚਾਹ ਪੀ ਲਾਂਗੇ।
ਤਾਂ ਕੀ ਟਾਈਮ ਲੱਗਦਾ।
ਹਾਂ, ਉਹਦੇ ਕੋਲੇ ਬੈਠ ਕੇ ਪੀ ਲਾਂਗੇ।
10 ਮਿੰਟਾਂ ਚਾਹ ਬਣ ਜੂਗੀ।
ਹੋਰ ਤੂੰ ਚਾਹ ਕਰ ਲਿਆ, ਮੈਂ ਤਾਂ ਉਹਦੇ ਕੋਲ ਜਾਨੀ ਆਂਗੀ ਅੰਦਰ, ਬਾਹਲੀ ਗਰਮੀ ਐ, ਏਸੀ 'ਚ ਆਪਾਂ ਹੀ ਬੈਠ ਗਏ।
ਕਮਰੇ ਬਾਹਲਾ ਠੰਡਾ ਤੇਰਾ ਤਾਂ ਗਗਨ।
ਆ ਜਾ ਮਮਾ, ਬਹਿ ਜਾਓ।
ਬੈਠਦੀ ਤਾਂ ਹੈਗੀ ਆ।
ਕਮਰਾ ਤਾਂ ਫਿਰ ਏਸੀ ਛੱਡਿਆ ਹੋਇਆ ਨਾ, ਤੁਹਾਨੂੰ ਪਤਾ ਹੀ ਹੈ ਨਾ। ਕਮਰਾ ਠੰਡਾ ਹੋਣਾ ਹੀ ਹੈਗਾ।
ਤਾਂਹੀਓ।
ਗਰਮੀ 'ਚ ਮੈਥੋਂ ਬੈਠਿਆ ਨਹੀਂ ਹੁੰਦਾ ਬਾਹਰ ਇੰਨਾ।
ਹਾਂ ਭਾਈ, ਅਸੀਂ ਤਾਂ ਬੈਠਣਾ ਪੈਂਦਾ ਫਿਰ। ਹੈਂ, ਮੈਨੂੰ ਤਾਂ ਬਾਹਲੀ।
ਮੰਮਾ ਉੱਥੇ ਵੀ ਏਸੀ ਚੱਲਦੇ ਆ, ਹੁਣ ਘਰੇ ਵੀ ਏਸੀ ਚੱਲਦੇ, ਫਿਰ ਉਵੇਂ ਹੀ ਗਿੱਝ ਪੈ ਗਈ ਮੈਨੂੰ।
ਉਵੇਂ, ਹਾਂ, ਉਵੇਂ ਹੋ ਜਾਂਦਾ ਹੈ। ਏਸੀ ਤੋਂ ਬਿਨਾ ਕਿੱਥੇ, ਮੈਥੋਂ ਨਹੀਂ ਪਿਆ ਜਾਂਦਾ, ਏਸੀ 'ਚ ਨਾ ਬੈਠਾ ਜਾਵੇ ਇੰਨਾ।
ਹਾਂ, ਫਿਰ ਮੰਮਾ ਤੁਹਾਨੂੰ ਤਾਂ ਸੁਭਾਅ ਪਿਆ ਹੋਇਆ ਨਾ ਬਾਹਰ ਬੈਠਣ ਦਾ।
ਬਾਹਰ ਹੋਰ, ਬਾਹਰ ਦੀ ਹਵਾ ਵੀ ਚੰਗੀ ਚਾਹੀਦੀ।
ਹਾਂਜੀ। ਅੱਜ ਤਾਂ ਮੰਮਾ ਮੈਂ ਬਾਹਲੀ ਥੱਕ ਗਿਆ, ਜਾਂ ਸਿਰ ਬਹੁਤ ਜ਼ਿਆਦਾ ਦਰਦ ਕਰੀ ਜਾਂਦਾ।
ਹਾਂ, ਲਿਆਉਂਦੀ ਹੈਗੀ ਚਾਹ ਬਲਜਿੰਦਰ।
ਪੀ ਲੋ ਚਾਹ।
ਠੀਕ।
ਦੀਦੀ, ਟਾਈਮ ਬਾਹਲਾ ਹੀ ਲਾਤਾ ਚਾਹ ਤੇ।
ਚਾਹ ਫਿਰ ਹੌਲੀ ਚੱਲ ਮੈਂ ਵੀ ਪੀ ਲੈਂਦੀ ਹਾਂ।
ਹੋਰ ਧਰ ਲਾ ਪੁੱਤ। ਪੀ ਲਾ, ਹਾਂ, ਉੱਥੇ ਜੇ ਬਹਿ ਜਾ ਤੂੰ।
ਨਾ ਨਾ, ਇੱਧਰ ਬੈਠੀ ਆ।
ਆਇਓ ਦੀਦੀ, ਉਰੇ ਬਹਿ।
ਉੱਥੇ ਆ ਜਾ ਸਮਾਂ, ਉੱਥੇ ਬਹਿ ਜਾ ਪੁੱਤ।
ਮੈਂ ਵੀ ਪੀ ਲੂੰਗੀ ਆਪਦੀ ਚਾਹ। ਲੈ ਬੇਬੇ, ਮੈਂ ਵੀ ਏਸੀ ਚ ਆਰਾਮ ਕਰ ਲਾਂ।
ਹੋਰ ਬਹਿ ਜਾ।
ਬਾਹਲੀ ਗਰਮੀ ਹੈ ਬਾਹਰ ਤਾਂ।
ਬਾਹਲੀ, ਹਾਂ।
ਦੀਦੀ, ਅੱਜ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ।
ਮੈਂ ਵੀ ਇੱਥੇ ਬੈਠ ਕੇ ਚਾਹ ਪੀ ਲੈਣੀ ਤੁਹਾਡੇ ਕੋਲ ਏਸੀ ਚ।
ਹੋਰ ਚਾਹ ਪੀ ਲੈ ਤੂੰ।
ਇਹ ਤਾਂ
ਮੈਂ ਤਾਂ ਤੈਨੂੰ ਐਂ ਕਹਿਨੀ ਆ ਗਗਨ।
ਹਾਂਜੀ ਮੰਮਾ।
ਪੁੱਤ ਵੇਖੀ ਨਾ ਖਰਚ, ਐਂ ਗੁੱਸਾ ਤਾਂ ਕਰੀ ਨਾ, ਚੱਲ ਵੀ ਸੂਟ ਮੰਗਾਉਣੀ ਆ, ਮੈਂ ਕਰਦੀ ਆ, ਪੈਸੇ ਤਾਂ ਤੇਰੇ ਨਾ, ਪਰ ਤੂੰ ਜੋੜ ਕੁਛ, ਇਕੱਠੇ ਕਰ।
ਮੰਮਾ, ਹੁਣ ਆਪਦੇ ਆਪੋ ਆਪਣੇ ਸ਼ੌਂਕ ਹੁੰਦੇ ਆ ਕਿ ਮੈਨੂੰ ਵੀ ਆਏਂ ਆ ਵੀ ਮੈਂ ਵੀ ਆਪਦੇ ਸ਼ੌਂਕ ਪੂਰੇ ਕਰਾਂ।
ਸ਼ੌਂਕ ਸ਼ੌਂਕ 'ਚ ਹੀ ਨਾ ਰਹਿ ਇਕੱਲੇ 'ਚ, ਸ਼ੌਂਕ ਵੀ ਰੱਖ, ਮੈਂ ਐ ਨਹੀਂ ਕਹਿੰਦੀ ਵੀ ਸ਼ੌਂਕ ਨਾ ਰੱਖ। ਤੇ ਵੇਖੀ ਨਾ, ਫੇਰ ਵੀ ਜੇ ਤੂੰ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਰੱਖੇਂਗੀ, 10 ਰੁਪਏ ਇਕੱਠੇ ਹੋ ਜਾਂਦੇ ਹੁੰਦੇ ਆ।
ਤਾਂ ਹੀ ਤਾਂ ਮੈਂ ਗਗਨ ਖਰਚਾ ਘੱਟ ਕਰਦੀ ਆ। ਮੇਰਾ ਮੁੰਡਾ ਪੜਦਾ ਹੈਗਾ 12ਵੀਂ ਚ, ਦੇਸਾਂ ਦੇ ਰੁਪਏ ਲੱਗਦੇ ਪੜਾਉਣ ਤੇ। ਕੱਲ ਕੱਲ ਨੂੰ ਤੇਰੇ ਨਿੱਕਾ ਨਿਆਣਾ ਹੋ ਗਿਆ, ਫਿਰ ਉਹ ਤੇ ਵੀ ਖਰਚਾ ਹੋਊਗਾ ਪੜ੍ਹਾਈ ਤੇ।
ਹੁਣ ਮੰਮਾ ਤੁਹਾਨੂੰ ਪਤਾ ਹੀ ਹੈਗਾ।
ਇਕੱਠੇ ਕਰ ਲੈ।
ਕੁਛ ਨਹੀਂ ਹੁੰਦਾ, ਤੂੰ ਇਕੱਠੇ ਕਰ ਲੈ।
ਜੇ ਹੁਣ ਆਪਾਂ ਕਮਾਉਂਦੇ ਆ ਪੈਸੇ ਵੀ ਸ਼ੌਂਕ ਪੂਰੇ ਕਰਨ ਦੀ ਖਾਤਰ ਹੀ।
ਜੇ ਤੂੰ ਅੱਜ ਇਕੱਠੇ ਕਰ ਲੇਂਗੀ, ਕੱਲ ਨੂੰ ਹੁਣ ਮੁੰਡੇ ਨੂੰ ਨੌਕਰੀ ਮਿਲ ਗਈ, ਤੂੰ ਜੇ ਦੇ ਦੇਂਗੀ 2-4 ਲੱਖ ਰੁਪਈਆ, ਉਹ ਜਿਹਾ ਤੈਨੂੰ ਦੇ ਦੂਗੀ।
ਉਹ ਤਾਂ ਠੀਕ
ਇਕੱਠੇ ਕਰਕੇ ਵਧੀਆ ਲੱਗਦਾ ਨਾਲੇ।
ਦੂਜੇ ਨੂੰ ਦਿੱਤੀ ਜਾਂਦੇ ਆ ਬੇਬੇ।
ਹਾਂ, ਨਾਲੇ ਊਂ ਪੁੱਤ ਵਧੀਆ ਲੱਗਦਾ, ਨਾਲੇ ਦੇਖਣ ਵਾਲੇ ਨੂੰ ਵਧੀਆ ਲੱਗਦਾ ਵੀ ਦੋਨਾਂ ਦਰਾਣੀ ਜਠਾਣੀ ਨੇ।
ਇਹ ਤਾਂ ਘਰ 'ਚ ਹੀ ਚੀਜ਼ ਬਣੂਗੀ।
ਹਾਂ, ਜਵਾਕ ਨੂੰ ਨੌਕਰੀ ਜਮਾਂ ਮਿਲੂਗੀ, ਉਦੋਂ ਭਾਈ ਕਿਸੇ ਨੂੰ ਪੈਸੇ ਵੀ ਦੇਣੇ ਪੈਂਦੇ ਆ।
ਚੀਜ਼ ਬਣੂਗੀ।
ਉਹ ਤਾਂ ਜਿਵੇਂ ਤੁਸੀਂ ਕਹਿੰਦੇ ਆ ਠੀਕ ਆ ਮੰਮਾ,
ਫੇਰ ਜੇ ਅਸੀਂ ਪੈਸੇ ਦੇਵਾਂਗੇ ਤਾਂ ਕਿੱਲਾ ਅੱਧਾ ਕਿੱਲਾ ਧਰਾਂਗੇ ਤਾਂ ਬੁਰਾ ਲੱਗਦਾ।
ਹੋਰ।
ਅਗਲਾ ਆਖੂ ਇਹਨਾਂ ਦੀ ਬਹੂ ਤਾਂ ਨੌਕਰੀ ਤੇ ਲੱਗੀ ਆ, ਇਹ ਜ਼ਮੀਨ ਉਹ ਕਰਦੇ ਆ। ਆਏਂ ਆ ਪੁੱਤ, ਤੂੰ ਜੋੜ ਕੇ ਪੈਸੇ ਸਾਨੂੰ ਦਿਖਾ ਵੀ ਇੰਨੇ ਜੋੜ ਲਏ ਮੈਂ।
ਨਹੀਂ, ਠੀਕ ਆ ਮੰਮੀ, ਜਿਵੇਂ ਤੁਸੀਂ ਕਹਿੰਦੇ ਆ।
ਹਾਂ, ਮੈਂ ਤਾਂ ਤੈਨੂੰ ਚੰਗੀ ਗੱਲ ਕਹਿਨੀ ਆ, ਅੱਗੇ ਤੁਹਾਡੀ ਮਰਜ਼ੀ।
4 ਰੁਪਏ ਇਕੱਠੇ ਹੋ ਜਾਣਗੇ ਬੇਬੇ ਇਹਦੇ।
ਉਹਦੇ ਵਰਗੀ ਰੀਸ
ਉਹ ਤਾਂ ਹੈਗਾ ਦੀਦੀ ਵੀ ਚਲੋ ਜਿਵੇਂ ਤੁਸੀਂ ਕਹਿੰਦੇ ਵੀ ਪੈਸੇ ਵੀ ਆਪਦਾ ਜੋੜ ਲੈ, ਚਾਰ ਪੈਸੇ ਹੋਣਗੇ ਕੱਲ ਕਰ ਵੀ ਸਕਦੇ ਆ ਕੁਛ।
ਹੁਣ ਇਹ ਵਿਚਾਰਾ ਟਰਾਲਾ ਚਲਾਉਂਦਾ ਮੁੰਡਾ, ਇਹ ਵੀ ਇਕੱਠੇ ਕਰਦਾ ਹੀ ਆ ਮੁੰਡੇ ਵਾਸਤੇ।
ਹਾਂਜੀ।
ਤੇ ਹੋਰ।
ਹਾਂ, ਇਹ ਵੀ ਮੁੰਡੇ ਵਾਸਤੇ ਇਕੱਠੇ ਕਰਦਾ।
ਮੈਂ ਤਾਂ ਹੀ ਹੁਣ ਪੁਰਾਣੇ ਤਰਾਣੇ ਕੱਪੜੇ ਪਾ ਲੈਣੀ।
ਹੋਰ ਜੇ ਇਹਨੂੰ ਕਹਿੰਦੇ ਆ ਵੀ ਤੂੰ ਵੀ ਲੈ ਆ ਰੱਖਾ।
ਮੰਮਾ, ਤੁਹਾਨੂੰ ਪਤਾ ਹੀ ਹੈਗਾ ਵੀ ਉੱਥੇ ਤਾਂ ਨਿੱਤ ਨਵੇਂ ਪਾਉਣੇ ਪੈਂਦੇ ਆ, ਮੈਂ ਦੇਖਦੀ ਆ ਹੁਣ ਕੁੜੀਆਂ ਦੇ
ਜਿੱਥੇ ਆਏ ਆ 1500 ਦਾ ਸੂਟ, ਉੱਥੇ 1000 ਦਾ ਪਾ ਲਾ। ਇਹ ਕਿਸੇ ਨੇ ਇਹ ਤਾਂ ਤੂੰ ਦੋ ਕੁ ਵਾਰੀ ਪਾ, ਉਹੀ ਬਸ ਕਿ ਨਵਾਂ 9 ਦਿਨ, ਪੁਰਾਣਾ 100 ਦਿਨ, ਐਵੇਂ ਆਖਿਆ ਕਿਸੇ ਨੇ, ਸਿਆਣਿਆਂ ਨੇ ਚੰਗੀ ਗੱਲ ਕਹੀ ਆ।
ਦਰਮਿਆਨੇ ਜਿਹੇ ਕੱਪੜੇ ਲੈ ਲੈ ਗਗਨ।
ਚਲੋ ਠੀਕ ਆ ਮੰਮੀ, ਜਿਵੇਂ ਤੁਸੀਂ ਕਹਿੰਦੇ ਫਿਰ ਮੈਂ ਤੁਹਾਡੀ ਗੱਲ ਮੰਨ ਲੈਂਦੀ ਆ ਵੀ ਅੱਗੇ ਤੋਂ ਖਰਚਾ ਨਹੀਂ ਕਰੂੰਗੀ ਫਿਰ ਮੈਂ।
ਹਾਂ, ਮੈਂ ਤਾਂ ਤੁਹਾਨੂੰ ਚੰਗੀ ਗੱਲ ਕਹਿਣੀ ਆ ਭਾਈ। ਹਾਂ, ਘੱਟ ਕਰ, ਆਪਾਂ ਇਹ ਨਹੀਂ ਕਹਿੰਦੇ, ਤੇਰੇ ਪੈਸੇ ਆ, ਜੇ ਜੋੜ ਲੇਂਗੀ ਉਹ ਵੀ ਤੈਨੂੰ ਚੰਗੇ ਆ।
ਹਾਂਜੀ।
ਹਾਂ, ਕੋਈ ਅਸੀਂ ਤਾਂ ਹੈ ਨਹੀਂ ਵੀ ਤੇਥੋਂ ਅਸੀਂ ਖੋਹਣੇ।
ਹਾਏ ਚੱਲ, ਇਹ ਤਾਂ ਪੁਰਾਣਾ ਮਕਾਨ ਬਣਿਆ ਹੋਇਆ ਰਹੀ ਜਾਂਦੇ ਆ, ਕੱਲ ਕੱਲ ਨੂੰ ਤੂੰ ਜੌਬ ਤੇ ਲੱਗੀ ਐ, ਕੋਈ ਚੰਗਾ ਮਕਾਨ ਬਣਾ ਲਾਂਗੇ ਹੋਰ।
ਐਂ ਤਾਂ ਹੁਣ ਤੁਸੀਂ ਦੀਦੀ ਮੈਨੂੰ ਕਿਹੜਾ ਕੋਈ।
ਹੋਰ ਵਧੀਆ, ਦੋ
ਹੈ,
ਹਾਂਜੀ ਦੀਦੀ, ਇਹ ਤਾਂ ਹੈਗੀ ਆ।
ਕੋਠੀਆਂ ਬਣ ਜਾਣਗੀਆਂ।
ਇਹ ਤਾਂ ਪਤਾ ਹੀ ਨਹੀਂ ਹੁੰਦਾ ਬੇਬੇ।
ਹਾਂ
ਨਹੀਂ, ਤੁਸੀਂ ਤਾਂ ਮੇਰੇ ਭਲਾ ਹੀ ਸੋਚਦੇ ਆ, ਕਿਹੜਾ ਕੋਈ
ਹਾਂ,
ਹਾਂ, ਮੈਂ ਤਾਂ ਤੈਨੂੰ ਚੰਗੀ ਕਹਿੰਦੇ ਅਸੀਂ ਤਾਂ।
ਬੁਰਾ ਸੋਚਦੇ ਆ। ਹਾਂਜੀ,
ਇਹ ਵੀ ਐਂ ਕਹਿੰਦੀ ਆ ਵੀ ਜਿਵੇਂ ਅਸੀਂ ਜੋੜੀ ਜਾਂਦੇ ਇਹ ਵੀ ਜੋੜੇ, ਉਹ
ਵੀ ਚੱਲ
ਉਹ ਤਾਂ ਹੈਗੇ ਹੁਣ ਆਪਣੇ ਕੰਮ ਹੀ ਆਉਣਗੇ ਅੱਗੇ ਜਾ ਕੇ।
ਵਧੀਆ ਲੱਗਦਾ ਹੈ। ਕੰਮ ਆਉਣਗੇ ਪੁੱਤ। ਹਾਂ,
ਚਾਰ ਰੁਪਏ ਇਕੱਠੇ ਕਰ ਲਾਂਗੇ ਭਾਈ,
ਚਲੋ ਬਾਕੀ ਉਹ ਤਾਂ ਐ ਹੁੰਦਾ ਮਾਮਾ ਵੀ ਸ਼ੌਂਕ ਹੁੰਦੇ ਅੱਡੋ ਅੱਡ, ਵੀ ਆਪਾਂ ਕਮਾਉਂਦੇ ਆ ਪੈਸੇ ਵੀ ਕੋਈ ਚਾਰ ਸ਼ੌਂਕ ਪੂਰੇ ਕਰ ਲਈਏ।
ਫਿਰ ਕੱਲੇ ਸ਼ੌਂਕ ਵੀ ਨਹੀਂ ਕੰਮ ਆਉਂਦੇ, ਕੱਲੇ ਸ਼ੌਂਕ ਵੀ ਨਹੀਂ।
ਪੈਸਾ ਕੰਮ ਆ ਜਾਂਦਾ ਮੌਕੇ ਵੇਲੇ ਕੋਈ।
ਹਾਂ, ਸ਼ੌਂਕ ਵੀ ਕਰੋ, ਉਹ ਜਿਹੇ ਜ਼ਰੂਰੀ ਤਾਂ ਨਹੀਂ ਹੁਣ ਜਿੱਥੇ ਤੂੰ 2500 ਦਾ ਸੂਟ ਲੈਨੀ ਆ ਉੱਥੇ 1000 ਰੁਪਏ ਦਾ ਵੀ ਵਧੀਆ ਲੱਗਦਾ।
ਮੈਂ ਤਾਂ ਹੁਣ ਦੀਦੀ ਨੂੰ ਵੀ ਕਿਹਾ ਸੀ ਵੀ ਜੇ ਤੁਹਾਨੂੰ ਕੋਈ ਚੀਜ਼ ਦੀ ਲੋੜ ਹੁੰਦੀ ਆ, ਮੈਨੂੰ ਦੱਸ ਦਿਆ ਕਰੋ ਕੋਈ।
ਨਾ ਕੁਛ ਨਹੀਂ ਇਹਦੇ ਕੋਲ ਤਾਂ ਹੈਗੇ, ਜਿਹੇ ਜਿਹੇ ਨੂੰ ਤਾਂ ਦੇ ਦਿੰਦੇ ਆ ਇਹਦੇ ਪੇਕੇ, ਵਧੀਆ ਸਮਾਂ।
ਮੈਂ ਤਾਂ ਉਹੀ ਜਿਹੀ ਪਾ
ਚਲੋ ਠੀਕ।
ਹਾਂ, ਵਧੀਆ,
ਲੈਂਦੀ ਆ ਬੇਬੇ, ਚੱਲ ਮੈਂ ਤਾਂ ਘਰੀ ਕੰਮ ਕਰਨਾ।
ਨਹੀਂ, ਅੱਗੇ ਤਾਂ ਤੁਹਾਡੀ ਗੱਲ ਮੰਨਣ ਨੂੰ ਠੀਕ ਆ ਮਾਮਾ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰੂੰਗੀ ਫਿਰ ਮੈਂ।
ਬਸ ਵਧੀਆ ਪੁੱਤ।
ਹਾਂਜੀ।
ਹੋਰ ਚੱਲ ਚੰਗੀ ਗੱਲ ਹੈ ਜੇ ਆਖੇ ਲੱਗ ਗਈ।
ਹਾਂ, ਚੰਗੀ ਗੱਲ ਆ ਭਾਈ, ਆਖੇ ਲੱਗ ਤਾਂ ਤੈਨੂੰ ਚੰਗੇ ਨੂੰ ਕਹਿਣੀ ਆ ਮੈਂ ਤਾਂ, ਨਹੀਂ ਆਪਾਂ ਨੂੰ ਕੀ ਆਉਂਦਾ।
ਨਹੀਂ ਨਹੀਂ, ਕੋਈ ਨਹੀਂ, ਠੀਕ ਆ।
ਸ਼ੌਂਕ ਤਾਂ ਪੁੱਤ ਹੁੰਦਾ ਹੀ ਆ ਕੁੜੀਆਂ ਚਿੜੀਆਂ ਨੂੰ, ਪਰ ਮਾੜਾ ਮੋਟਾ ਪੈਸੇ ਜੋੜਨ ਪਿੱਛੇ ਆਪਾਂ ਨੂੰ ਕਹਿਣਾ ਪੈਂਦਾ ਹੈ, ਤੇ ਪਰ ਆਪਦਾ ਕੱਚਾ ਦੇਖ ਕੇ ਪੱਕਾ ਨਹੀਂ ਢਾਉਣਾ
ਉਹ ਤਾਂ ਠੀਕ ਆ। ਉਹ ਠੀਕ ਆ ਮੰਮਾ, ਜਿਵੇਂ ਤੁਸੀਂ ਕਹਿੰਦੇ ਆ।
ਹੈ। ਹਾਂ, ਆਪਦੀ ਚਾਦਰ ਦੇਖ ਕੇ ਪੈਰ ਪਸਾਰੀਏ, ਅੱਗੇ ਤੇਰੀ ਮਰਜ਼ੀ।
ਚੱਲ ਚੰਗਾ, ਠੀਕ ਆ ਗਗਨ, ਬੇਬੇ
ਚਲ ਠੀਕ ਆ ਬੇਬੇ, ਠੀਕ
ਹਾਂ
ਠੀਕ ਹੀ ਕਹਿੰਦੀ ਆ।
ਹੀ ਕਹਿੰਦੀ ਆ ਤੂੰ।
ਹਾਂ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਨਵੀਂ ਵੀਡੀਓ? ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।
ਧੰਨਵਾਦ।